ਬਾਹਰੋਂ ਲੋਕ ਆਏ ਤੇ ਉਹ ਦੇਸ਼ ਦੇ ਵਿੱਚ ਰਹਿ ਰਹੇ ਲੋਕਾਂ ਦੀ, ਦੇਸ਼ ਦੇ ਲੋਕਾਂ ਦੀ ਇਸ ਤਰੀਕੇ ਦੇ ਨਾਲ ਕੁੱਟਮਾਰ ਕਰਨ ਤਾਂ ਫਰਕ ਬਹੁਤ ਪੈਂਦਾ ਹੈ। ਦੱਸ ਦਈਏ ਕਿ ਜਿੱਥੇ ਖਬਰ ਸਾਹਮਣੇ ਆ ਰਹੀ ਹੈ ਕਿ ਇੱਕ ਵਿਦਿਆਰਥੀ ਦੀ, ਚੰਡੀਗੜ੍ਹ ਯੂਨੀਵਰਸਿਟੀ ਦੇ ਵਿਦਿਆਰਥੀ ਦੀ ਕੁਝ ਨਾਈਜੀਰੀਅਨ ਦੇ ਵੱਲੋਂ ਬੇਹੱਦ ਕੁੱਟਮਾਰ ਕੀਤੀ ਜਾਂਦੀ ਹੈ। ਇਸ ਤਰੀਕੇ ਦੇ ਨਾਲ ਕੁੱਟਿਆ ਜਾਂਦਾ ਹੈ ਕਿ ਉਸ ਦਾ ਸਿਰ ਫਟ ਜਾਂਦਾ ਹੈ, ਉਸ ਨੂੰ ਗੰਭੀਰ ਸੱਟਾਂ ਲੱਗਦੀਆਂ ਨੇ ਤੇ ਉਸ ਨੂੰ ਹਸਪਤਾਲ ਤੱਕ ਦਾਖਲ ਕਰਵਾਉਣ ਦੀ ਨੌਬਤ ਆ ਜਾਂਦੀ ਹੈ। ਦਰਅਸਲ ਕੁਝ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ਆ ਤਸਵੀਰਾਂ ਜਿਹੜੀਆਂ ਨੇ ਖਰੜ ਦੀਆਂ ਨੇ, ਜਿੱਥੇ ਇੱਕ ਜਦੋਂ ਬਾਹਰੋਂ ਲੋਕ ਆਏ ਤੇ ਉਹ ਦੇਸ਼ ਦੇ ਵਿੱਚ ਰਹਿ ਰਹੇ ਲੋਕਾਂ ਕੁੱਟਮਾਰ ਕਰਨ ਤਾਂ ਫਰਕ ਬਹੁਤ ਪੈਂਦਾ ਹੈ। ਦੱਸਦੀ ਸਿਰ ਤੇ ਟਾਂਕੇ ਵੀ ਲੱਗਦੇ ਨੇ, ਇਸ ਤਰੀਕੇ ਦੀ ਸੱਟ ਲੱਗਦੀ ਹੈ ਤੇ ਦੂਰੋਂ ਦੂਰੋਂ ਲੋਕ ਉੱਥੇ ਪੜ੍ਹਨ ਲਈ ਆਉਂਦੇ ਨੇ ਪੰਜਾਬ ਦੇ ਵਿੱਚੋਂ ਤੇ ਉੱਥੇ ਹੀ ਕੁਝ ਨਾਈਜੀਰੀਅਨਸ ਜਿਹੜੇ ਨੇ ਆਪਣਾ ਹੀ ਹੱਲਾ ਬੋਲ ਕਰਨ ਦੇ ਵਿੱਚ ਲੱਗੇ ਰਹਿੰਦੇ ਨੇ, ਆਪਣੀ ਹੀ ਮਾਰਨ ਦੇ ਵਿੱਚ ਲੱਗੇ ਰਹਿੰਦੇ ਨੇ, ਜਿਸ ਤੋਂ ਬਾਅਦ ਅਜਿਹੀਆਂ ਵਾਰਦਾਤਾਂ ਹੁੰਦੀਆਂ ਦਿਖਾਈ ਦਿੰਦੀਆਂ ਨੇ। ਅਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਹੁਣ ਉਹਨਾਂ ਦੀ ਗੱਡੀ ਨੂੰ ਕਬਜ਼ੇ ਦੇ ਵਿੱਚ ਲੈ ਲਿੱਤਾ ਗਿਆ ਹੈ ਤੇ ਕਬਜ਼ੇ ਵਿੱਚ ਲੈ ਕੇ ਸਾਰੀ ਜਾਂਚ ਪੜਤਾਲ ਹੁਣ ਸ਼ੁਰੂ ਕਰ ਦਿੱਤੀ ਹੈ। ਇਹਨਾਂ ਦੀ ਭਾਲ ਹੁਣ ਕੀਤੀ ਜਾ ਰਹੀ ਹੈ। ਸੋ ਬੇਹੱਦ ਹੀ ਇਹ ਵੱਡੀ ਖਬਰ ਹੋ ਜਾਂਦੀ ਹੈ, ਫਰਕ ਪੈਣਾ ਚਾਹੀਦਾ ਹੈ, ਪੈਂਦਾ ਵੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਨਾਈਜੀਰੀਅਨ ਕਿ ਕੁੱਟਮਾਰ ਕਰ ਰਹੇ ਨੇ ਤੇ ਇਸ ਦੀ ਜਾਂਚ ਪੜਤਾਲ ਹੁਣ ਕੀਤੀ ਜਾ ਰਹੀ ਹੈ, ਇਹਨਾਂ ਦੀ ਭਾਲ ਵੀ ਹੁਣ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਜਦੋਂ ਬਾਹਰੋਂ ਲੋਕ ਆਏ ਤੇ ਉਹ ਦੇਸ਼ ਦੇ ਵਿੱਚ ਰਹਿ ਰਹੇ ਲੋਕਾਂ ਦੀ, ਦੇਸ਼ ਦੇ ਲੋਕਾਂ ਦੀ ਇਸ ਤਰੀਕੇ ਦੇ ਨਾਲ ਕੁੱਟਮਾਰ ਕਰਨ ਤਾਂ ਫਰਕ ਬਹੁਤ ਪੈਂਦਾ ਹੈ। ਦੱਸ ਦਈਏ ਕਿ ਜਿੱਥੇ ਖਬਰ ਸਾਹਮਣੇ ਆ ਰਹੀ ਹੈ ਕਿ ਖਰੜ ਦੇ ਵਿੱਚ ਇੱਕ ਵਿਦਿਆਰਥੀ ਦੀ, ਚੰਡੀਗੜ੍ਹ ਯੂਨੀਵਰਸਿਟੀ ਦੇ ਵਿਦਿਆਰਥੀ ਦੀ ਕੁਝ ਨਾਈਜੀਰੀਅਨ ਦੇ ਵੱਲੋਂ ਬੇਹੱਦ ਕੁੱਟਮਾਰ ਕੀਤੀ ਜਾਂਦੀ ਹੈ। ਇਸ ਤਰੀਕੇ ਦੇ ਨਾਲ ਕੁੱਟਿਆ ਜਾਂਦਾ ਹੈ ਕਿ ਉਸ ਦਾ ਸਿਰ ਫਟ ਜਾਂਦਾ ਹੈ, ਉਸ ਨੂੰ ਗੰਭੀਰ ਸੱਟਾਂ ਲੱਗਦੀਆਂ ਨੇ ਤੇ ਉਸ ਨੂੰ ਹਸਪਤਾਲ ਤੱਕ ਦਾਖਲ ਕਰਵਾਉਣ ਦੀ ਨੌਬਤ ਆ ਜਾਂਦੀ ਹੈ। ਦਰਅਸਲ ਕੁਝ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ਆ ਤਸਵੀਰਾਂ ਜਿਹੜੀਆਂ ਨੇ ਖਰੜ ਦੀਆਂ ਨੇ, ਜਿੱਥੇ ਇੱਕ ਸ਼ਖਸ, ਇੱਕ ਵਿਅਕਤੀ ਜੋ ਕਿ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਸਟੂਡੈਂਟ ਹੈ, ਉਹ ਬਾਈਕ ਤੇ ਹੁੰਦਾ ਹੈ ਤਾਂ ਕੁਝ ਨਾਈਜੀਰੀਅਨ ਜਿਹੜੇ ਨੇ ਉਹ ਗੱਡੀ ਦੇ ਵਿੱਚ ਹੁੰਦੇ ਨੇ। ਕਿਸੇ ਤਰ੍ਹਾਂ ਦੀ ਕੋਈ ਕਹਾ ਸੁਣੀ ਹੁੰਦੀ ਹੈ, ਜਿਸ ਤੋਂ ਬਾਅਦ ਇਹ ਸਾਰੇ ਨਾਈਜੀਰੀਅਨ ਉਤਰ ਕੇ ਉਸ ਵਿਦਿਆਰਥੀ ਤੇ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦੇ ਆ। ਤਸਵੀਰਾਂ ਦੇਖ ਰਹੇ ਹੋ ਕਿੰਨੇ ਲੋਕ ਮਿਲ ਕੇ ਉਸ ਵਿਦਿਆਰਥੀ ਦੀ ਕੁੱਟਮਾਰ ਕਰ ਰਹੇ ਨੇ। ਤਾਂ ਗੰਭੀਰ ਸੱਟਾਂ ਉਸ ਵਿਦਿਆਰਥੀ ਨੂੰ ਲੱਗਦੀਆਂ ਨੇ ਜੋ ਕਿ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਪੜ੍ਹ ਰਿਹਾ ਸੀਗਾ। ਤੇ ਜਦੋਂ ਕੁਝ ਲੋਕ ਉੱਥੇ ਪਹੁੰਚਦੇ ਨੇ, ਉਹਨਾਂ ਲੋਕਾਂ ਦੇ ਵੱਲੋਂ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਤੇ ਉੱਥੇ ਹੀ ਮੌਕੇ ਤੋਂ ਇਹ ਫਰਾਰ ਹੋ ਜਾਂਦੇ ਨੇ, ਰਫੂ ਚੱਕਰ ਹੋ ਜਾਂਦੇ ਨੇ। ਤਾਂ ਫਰਕ ਤਾਂ ਪੈਂਦਾ ਹੈ ਕਿਉਂਕਿ ਜੇ ਬਾਹਰ ਦੇ ਲੋਕ ਆ ਕੇ ਇੱਥੇ ਹੀ ਆਪਣੇ ਹੀ ਲੋਕਾਂ ਨੂੰ, ਆਪਣੇ ਦੇਸ਼ ਦੇ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਕੁੱਟਮਾਰ ਕਰਦੇ ਨੇ ਤਾਂ ਸਵਾਲ ਕਈ ਖੜੇ ਹੋ ਜਾਂਦੇ ਨੇ। ਜਿੱਥੇ ਇੱਕ ਪਾਸੇ ਤੁਸੀਂ ਇੱਥੇ ਆ ਕੇ ਰਹਿ ਰਹੇ ਹੋ ਤੇ ਉੱਥੇ ਹੀ ਦੂਸਰੇ ਪਾਸੇ ਇੱਥੇ ਦੇ ਹੀ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ। ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਰੀਬਨ ਸ਼ਾਮ ਦਾ ਇਹ ਮਾਮਲਾ, ਬੀਤੀ ਸ਼ਾਮ ਦਾ ਇਹ ਮਾਮਲਾ ਹੈ।
7 ਤੋਂ 8 ਵਜੇ ਦੇ ਵਿੱਚ ਵਿੱਚ ਦਾ ਇਹ ਮਾਮਲਾ ਹੈ, ਜਦੋਂ ਇਹ ਸਾਰਾ ਕਾਂਡ ਹੁੰਦਾ ਹੈ ਤੇ ਉੱਥੇ ਮੌਕੇ ਤੇ ਹੀ ਪੁਲਿਸ ਨੂੰ ਬੁਲਾਇਆ ਜਾਂਦਾ ਹੈ, ਕਿਉਂਕਿ ਉਸ ਵਿਦਿਆਰਥੀ ਨੂੰ ਗੰਭੀਰ ਸੱਟਾਂ ਲੱਗ ਜਾਂਦੀਆਂ ਨੇ। ਗੰਭੀਰ ਸੱਟ ਲੱਗਦੀ ਹੈ, ਹਸਪਤਾਲ ਦੇ ਵਿੱਚ ਦਾਖਲ ਕਰਾਇਆ ਜਾਂਦਾ ਹੈ, ਸਿਰ ਤੇ ਟਾਂਕੇ ਵੀ ਲੱਗਦੇ ਨੇ, ਇਸ ਤਰੀਕੇ ਦੀ ਸੱਟ ਲੱਗਦੀ ਹੈ। ਤੇ ਦੂਰੋਂ ਦੂਰੋਂ ਲੋਕ ਉੱਥੇ ਪੜ੍ਹਨ ਲਈ ਆਉਂਦੇ ਨੇ ਪੰਜਾਬ ਦੇ ਵਿੱਚੋਂ, ਤੇ ਉੱਥੇ ਹੀ ਕੁਝ ਨਾਈਜੀਰੀਅਨਸ ਜਿਹੜੇ ਨੇ ਆਪਣਾ ਹੀ ਹੱਲਾ ਬੋਲ ਕਰਨ ਦੇ ਵਿੱਚ ਲੱਗੇ ਰਹਿੰਦੇ ਨੇ, ਆਪਣੀ ਹੀ ਮਾਰਨ ਦੇ ਵਿੱਚ ਲੱਗੇ ਰਹਿੰਦੇ ਨੇ, ਜਿਸ ਤੋਂ ਬਾਅਦ ਅਜਿਹੀਆਂ ਵਾਰਦਾਤਾਂ ਹੁੰਦੀਆਂ ਦਿਖਾਈ ਦਿੰਦੀਆਂ ਨੇ। ਅਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਹੁਣ ਉਹਨਾਂ ਦੀ ਗੱਡੀ ਨੂੰ ਕਬਜ਼ੇ ਦੇ ਵਿੱਚ ਲੈ ਲਿੱਤਾ ਗਿਆ ਹੈ ਤੇ ਕਬਜ਼ੇ ਵਿੱਚ ਲੈ ਕੇ ਸਾਰੀ ਜਾਂਚ ਪੜਤਾਲ ਹੁਣ ਸ਼ੁਰੂ ਕਰ ਦਿੱਤੀ ਹੈ। ਇਹਨਾਂ ਦੀ ਭਾਲ ਹੁਣ ਕੀਤੀ ਜਾ ਰਹੀ ਹੈ। ਸੋ ਬੇਹੱਦ ਹੀ ਇਹ ਵੱਡੀ ਖਬਰ ਹੋ ਜਾਂਦੀ ਹੈ, ਫਰਕ ਪੈਣਾ ਚਾਹੀਦਾ ਹੈ, ਪੈਂਦਾ ਵੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਨਾਈਜੀਰੀਅਨ ਕਿ ਕੁੱਟਮਾਰ ਕਰ ਰਹੇ ਨੇ ਤੇ ਇਸ ਦੀ ਜਾਂਚ ਪੜਤਾਲ ਹੁਣ ਕੀਤੀ ਜਾ ਰਹੀ ਹੈ, ਇਹਨਾਂ ਦੀ ਭਾਲ ਵੀ ਹੁਣ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਜਦੋਂ ਬਾਹਰੋਂ ਲੋਕ ਆਏ ਤੇ ਉਹ ਦੇਸ਼ ਦੇ ਵਿੱਚ ਰਹਿ ਰਹੇ ਲੋਕਾਂ ਦੀ, ਦੇਸ਼ ਦੇ ਲੋਕਾਂ ਦੀ ਇਸ ਤਰੀਕੇ ਦੇ ਨਾਲ ਕੁੱਟਮਾਰ ਕਰਨ ਤਾਂ ਫਰਕ ਬਹੁਤ ਪੈਂਦਾ ਹੈ। ਦੱਸ ਦਈਏ ਕਿ ਜਿੱਥੇ ਖਬਰ ਸਾਹਮਣੇ ਆ ਰਹੀ ਹੈ ਕਿ ਖਰੜ ਦੇ ਵਿੱਚ ਇੱਕ ਵਿਦਿਆਰਥੀ ਦੀ, ਚੰਡੀਗੜ੍ਹ ਯੂਨੀਵਰਸਿਟੀ ਦੇ ਵਿਦਿਆਰਥੀ ਦੀ ਕੁਝ ਨਾਈਜੀਰੀਅਨ ਦੇ ਵੱਲੋਂ ਬੇਹੱਦ ਕੁੱਟਮਾਰ ਕੀਤੀ ਜਾਂਦੀ ਹੈ। ਇਸ ਤਰੀਕੇ ਦੇ ਨਾਲ ਕੁੱਟਿਆ ਜਾਂਦਾ ਹੈ ਕਿ ਉਸ ਦਾ ਸਿਰ ਫਟ ਜਾਂਦਾ ਹੈ, ਉਸ ਨੂੰ ਗੰਭੀਰ ਸੱਟਾਂ ਲੱਗਦੀਆਂ ਨੇ ਤੇ ਉਸ ਨੂੰ ਹਸਪਤਾਲ ਤੱਕ ਦਾਖਲ ਕਰਵਾਉਣ ਦੀ ਨੌਬਤ ਆ ਜਾਂਦੀ ਹੈ। ਦਰਅਸਲ ਕੁਝ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ਆ ਤਸਵੀਰਾਂ ਜਿਹੜੀਆਂ ਨੇ ਖਰੜ ਦੀਆਂ ਨੇ, ਜਿੱਥੇ ਇੱਕ ਸ਼ਖਸ, ਇੱਕ ਵਿਅਕਤੀ ਜੋ ਕਿ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਸਟੂਡੈਂਟ ਹੈ, ਉਹ ਬਾਈਕ ਤੇ ਹੁੰਦਾ ਹੈ ਤਾਂ ਕੁਝ ਨਾਈਜੀਰੀਅਨ ਜਿਹੜੇ ਨੇ ਉਹ ਗੱਡੀ ਦੇ ਵਿੱਚ ਹੁੰਦੇ ਨੇ। ਕਿਸੇ ਤਰ੍ਹਾਂ ਦੀ ਕੋਈ ਕਹਾ ਸੁਣੀ ਹੁੰਦੀ ਹੈ, ਜਿਸ ਤੋਂ ਬਾਅਦ ਇਹ ਸਾਰੇ ਨਾਈਜੀਰੀਅਨ ਉਤਰ ਕੇ ਉਸ ਵਿਦਿਆਰਥੀ ਤੇ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦੇ ਆ। ਤਸਵੀਰਾਂ ਦੇਖ ਰਹੇ ਹੋ ਕਿੰਨੇ ਲੋਕ ਮਿਲ ਕੇ ਉਸ ਵਿਦਿਆਰਥੀ ਦੀ ਕੁੱਟਮਾਰ ਕਰ ਰਹੇ ਨੇ। ਤਾਂ ਗੰਭੀਰ ਸੱਟਾਂ ਉਸ ਵਿਦਿਆਰਥੀ ਨੂੰ ਲੱਗਦੀਆਂ ਨੇ ਜੋ ਕਿ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਪੜ੍ਹ ਰਿਹਾ ਸੀਗਾ। ਤੇ ਜਦੋਂ ਕੁਝ ਲੋਕ ਉੱਥੇ ਪਹੁੰਚਦੇ ਨੇ, ਉਹਨਾਂ ਲੋਕਾਂ ਦੇ ਵੱਲੋਂ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਤੇ ਉੱਥੇ ਹੀ ਮੌਕੇ ਤੋਂ ਇਹ ਫਰਾਰ ਹੋ ਜਾਂਦੇ ਨੇ, ਰਫੂ ਚੱਕਰ ਹੋ ਜਾਂਦੇ ਨੇ। ਤਾਂ ਫਰਕ ਤਾਂ ਪੈਂਦਾ ਹੈ ਕਿਉਂਕਿ ਜੇ ਬਾਹਰ ਦੇ ਲੋਕ ਆ ਕੇ ਇੱਥੇ ਹੀ ਆਪਣੇ ਹੀ ਲੋਕਾਂ ਨੂੰ, ਆਪਣੇ ਦੇਸ਼ ਦੇ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਕੁੱਟਮਾਰ ਕਰਦੇ ਨੇ ਤਾਂ ਸਵਾਲ ਕਈ ਖੜੇ ਹੋ ਜਾਂਦੇ ਨੇ। ਜਿੱਥੇ ਇੱਕ ਪਾਸੇ ਤੁਸੀਂ ਇੱਥੇ ਆ ਕੇ ਰਹਿ ਰਹੇ ਹੋ ਤੇ ਉੱਥੇ ਹੀ ਦੂਸਰੇ ਪਾਸੇ ਇੱਥੇ ਦੇ ਹੀ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ। ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਰੀਬਨ ਸ਼ਾਮ ਦਾ ਇਹ ਮਾਮਲਾ, ਬੀਤੀ ਸ਼ਾਮ ਦਾ ਇਹ ਮਾਮਲਾ ਹੈ। 7 ਤੋਂ 8 ਵਜੇ ਦੇ ਵਿੱਚ ਵਿੱਚ ਦਾ ਇਹ ਮਾਮਲਾ ਹੈ, ਜਦੋਂ ਇਹ ਸਾਰਾ ਕਾਂਡ ਹੁੰਦਾ ਹੈ ਤੇ ਉੱਥੇ ਮੌਕੇ ਤੇ ਹੀ ਪੁਲਿਸ ਨੂੰ ਬੁਲਾਇਆ ਜਾਂਦਾ ਹੈ, ਕਿਉਂਕਿ ਉਸ ਵਿਦਿਆਰਥੀ ਨੂੰ ਗੰਭੀਰ ਸੱਟਾਂ ਲੱਗ ਜਾਂਦੀਆਂ ਨੇ। ਗੰਭੀਰ ਸੱਟ ਲੱਗਦੀ ਹੈ, ਹਸਪਤਾਲ ਦੇ ਵਿੱਚ ਦਾਖਲ ਕਰਾਇਆ ਜਾਂਦਾ ਹੈ, ਸਿਰ ਤੇ ਟਾਂਕੇ ਵੀ ਲੱਗਦੇ ਨੇ, ਇਸ ਤਰੀਕੇ ਦੀ ਸੱਟ ਲੱਗਦੀ ਹੈ। ਤੇ ਦੂਰੋਂ ਦੂਰੋਂ ਲੋਕ ਉੱਥੇ ਪੜ੍ਹਨ ਲਈ ਆਉਂਦੇ ਨੇ ਪੰਜਾਬ ਦੇ ਵਿੱਚੋਂ, ਤੇ ਉੱਥੇ ਹੀ ਕੁਝ ਨਾਈਜੀਰੀਅਨਸ ਜਿਹੜੇ ਨੇ ਆਪਣਾ ਹੀ ਹੱਲਾ ਬੋਲ ਕਰਨ ਦੇ ਵਿੱਚ ਲੱਗੇ ਰਹਿੰਦੇ ਨੇ, ਆਪਣੀ ਹੀ ਮਾਰਨ ਦੇ ਵਿੱਚ ਲੱਗੇ ਰਹਿੰਦੇ ਨੇ, ਜਿਸ ਤੋਂ ਬਾਅਦ ਅਜਿਹੀਆਂ ਵਾਰਦਾਤਾਂ ਹੁੰਦੀਆਂ ਦਿਖਾਈ ਦਿੰਦੀਆਂ ਨੇ। ਅਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਹੁਣ ਉਹਨਾਂ ਦੀ ਗੱਡੀ ਨੂੰ ਕਬਜ਼ੇ ਦੇ ਵਿੱਚ ਲੈ ਲਿੱਤਾ ਗਿਆ ਹੈ ਤੇ ਕਬਜ਼ੇ ਵਿੱਚ ਲੈ ਕੇ ਸਾਰੀ ਜਾਂਚ ਪੜਤਾਲ ਹੁਣ ਸ਼ੁਰੂ ਕਰ ਦਿੱਤੀ ਹੈ। ਇਹਨਾਂ ਦੀ ਭਾਲ ਹੁਣ ਕੀਤੀ ਜਾ ਰਹੀ ਹੈ। ਸੋ ਬੇਹੱਦ ਹੀ ਇਹ ਵੱਡੀ ਖਬਰ ਹੋ ਜਾਂਦੀ ਹੈ। ਫਰਕ ਪੈਣਾ ਚਾਹੀਦਾ ਹੈ, ਪੈਂਦਾ ਵੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਨਾਈਜੀਰੀਅਨ ਕਿ ਕੁੱਟਮਾਰ ਕਰ ਰਹੇ ਨੇ ਤੇ ਇਸ ਦੀ ਜਾਂਚ ਪੜਤਾਲ ਹੁਣ ਕੀਤੀ ਜਾ ਰਹੀ ਹੈ। ਇਹਨਾਂ ਦੀ ਭਾਲ ਵੀ ਹੁਣ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਜਦੋਂ ਬਾਹਰੋਂ ਲੋਕ ਆਏ ਤੇ ਉਹ ਦੇਸ਼ ਦੇ ਵਿੱਚ ਰਹਿ ਰਹੇ ਲੋਕਾਂ ਦੀ, ਦੇਸ਼ ਦੇ ਲੋਕਾਂ ਦੀ ਇਸ ਤਰੀਕੇ ਦੇ ਨਾਲ ਕੁੱਟਮਾਰ ਕਰਨ ਤਾਂ ਫਰਕ ਬਹੁਤ ਪੈਂਦਾ ਹੈ। ਦੱਸ ਦਈਏ ਕਿ ਜਿੱਥੇ ਖਬਰ ਸਾਹਮਣੇ ਆ ਰਹੀ ਹੈ ਕਿ ਖਰੜ ਦੇ ਵਿੱਚ ਇੱਕ ਵਿਦਿਆਰਥੀ ਦੀ, ਚੰਡੀਗੜ੍ਹ ਯੂਨੀਵਰਸਿਟੀ ਦੇ ਵਿਦਿਆਰਥੀ ਦੀ ਕੁਝ ਨਾਈਜੀਰੀਅਨ ਦੇ ਵੱਲੋਂ ਬੇਹੱਦ ਕੁੱਟਮਾਰ ਕੀਤੀ ਜਾਂਦੀ ਹੈ। ਇਸ ਤਰੀਕੇ ਦੇ ਨਾਲ ਕੁੱਟਿਆ ਜਾਂਦਾ ਹੈ ਕਿ ਉਸ ਦਾ ਸਿਰ ਫਟ ਜਾਂਦਾ ਹੈ, ਉਸ ਨੂੰ ਗੰਭੀਰ ਸੱਟਾਂ ਲੱਗਦੀਆਂ ਨੇ ਤੇ ਉਸ ਨੂੰ ਹਸਪਤਾਲ ਤੱਕ ਦਾਖਲ ਕਰਵਾਉਣ ਦੀ ਨੌਬਤ ਆ ਜਾਂਦੀ ਹੈ। ਦਰਅਸਲ ਕੁਝ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ਆ ਤਸਵੀਰਾਂ ਜਿਹੜੀਆਂ ਨੇ ਖਰੜ ਦੀਆਂ ਨੇ, ਜਿੱਥੇ ਇੱਕ ਸ਼ਖਸ, ਇੱਕ ਵਿਅਕਤੀ ਜੋ ਕਿ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਸਟੂਡੈਂਟ ਹੈ, ਉਹ ਬਾਈਕ ਤੇ ਹੁੰਦਾ ਹੈ ਤਾਂ ਕੁਝ ਨਾਈਜੀਰੀਅਨ ਜਿਹੜੇ ਨੇ ਉਹ ਗੱਡੀ ਦੇ ਵਿੱਚ ਹੁੰਦੇ ਨੇ। ਕਿਸੇ ਤਰ੍ਹਾਂ ਦੀ ਕੋਈ ਕਹਾ ਸੁਣੀ ਹੁੰਦੀ ਹੈ, ਜਿਸ ਤੋਂ ਬਾਅਦ ਇਹ ਸਾਰੇ ਨਾਈਜੀਰੀਅਨ ਉਤਰ ਕੇ ਉਸ ਵਿਦਿਆਰਥੀ ਤੇ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦੇ ਆ। ਤਸਵੀਰਾਂ ਦੇਖ ਰਹੇ ਹੋ, ਕਿੰਨੇ ਲੋਕ ਮਿਲ ਕੇ ਉਸ ਵਿਦਿਆਰਥੀ ਦੀ ਕੁੱਟਮਾਰ ਕਰ ਰਹੇ ਨੇ। ਤਾਂ ਗੰਭੀਰ ਸੱਟਾਂ ਉਸ ਵਿਦਿਆਰਥੀ ਨੂੰ ਲੱਗਦੀਆਂ ਨੇ ਜੋ ਕਿ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਪੜ੍ਹ ਰਿਹਾ ਸੀਗਾ। ਤੇ ਜਦੋਂ ਕੁਝ ਲੋਕ ਉੱਥੇ ਪਹੁੰਚਦੇ ਨੇ, ਉਹਨਾਂ ਲੋਕਾਂ ਦੇ ਵੱਲੋਂ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਤੇ ਉੱਥੇ ਹੀ ਮੌਕੇ ਤੋਂ ਇਹ ਫਰਾਰ ਹੋ ਜਾਂਦੇ ਨੇ, ਰਫੂ ਚੱਕਰ ਹੋ ਜਾਂਦੇ ਨੇ। ਤਾਂ ਫਰਕ ਤਾਂ ਪੈਂਦਾ ਹੈ ਕਿਉਂਕਿ ਜੇ ਬਾਹਰ ਦੇ ਲੋਕ ਆ ਕੇ ਇੱਥੇ ਹੀ ਆਪਣੇ ਹੀ ਲੋਕਾਂ ਨੂੰ, ਆਪਣੇ ਦੇਸ਼ ਦੇ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਕੁੱਟਮਾਰ ਕਰਦੇ ਨੇ ਤਾਂ ਸਵਾਲ ਕਈ ਖੜੇ ਹੋ ਜਾਂਦੇ ਨੇ। ਜਿੱਥੇ ਇੱਕ ਪਾਸੇ ਤੁਸੀਂ ਇੱਥੇ ਆ ਕੇ ਰਹਿ ਰਹੇ ਹੋ ਤੇ ਉੱਥੇ ਹੀ ਦੂਸਰੇ ਪਾਸੇ ਇੱਥੇ ਦੇ ਹੀ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ। ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਰੀਬਨ ਸ਼ਾਮ ਦਾ ਇਹ ਮਾਮਲਾ, ਬੀਤੀ ਸ਼ਾਮ ਦਾ ਇਹ ਮਾਮਲਾ ਹੈ, 7 ਤੋਂ 8 ਵਜੇ ਦੇ ਵਿੱਚ ਵਿੱਚ ਦਾ ਇਹ ਮਾਮਲਾ ਹੈ, ਜਦੋਂ ਇਹ ਸਾਰਾ ਕਾਂਡ ਹੁੰਦਾ ਹੈ ਤੇ ਉੱਥੇ ਮੌਕੇ ਤੇ ਹੀ ਪੁਲਿਸ ਨੂੰ ਬੁਲਾਇਆ ਜਾਂਦਾ ਹੈ ਕਿਉਂਕਿ ਉਸ ਵਿਦਿਆਰਥੀ ਨੂੰ ਗੰਭੀਰ ਸੱਟਾਂ ਲੱਗ ਜਾਂਦੀਆਂ ਨੇ। ਗੰਭੀਰ ਸੱਟ ਲੱਗਦੀ ਹੈ, ਹਸਪਤਾਲ ਦੇ ਵਿੱਚ ਦਾਖਲ ਕਰਾਇਆ ਜਾਂਦਾ ਹੈ, ਸਿਰ ਤੇ ਟਾਂਕੇ ਵੀ ਲੱਗਦੇ ਨੇ, ਇਸ ਤਰੀਕੇ ਦੀ ਸੱਟ ਲੱਗਦੀ ਹੈ। ਤੇ ਦੂਰੋਂ ਦੂਰੋਂ ਲੋਕ ਉੱਥੇ ਪੜ੍ਹਨ ਲਈ ਆਉਂਦੇ ਨੇ ਪੰਜਾਬ ਦੇ ਵਿੱਚੋਂ ਤੇ ਉੱਥੇ ਹੀ ਕੁਝ ਨਾਈਜੀਰੀਅਨਸ ਜਿਹੜੇ ਨੇ ਆਪਣਾ ਹੀ ਹੱਲਾ ਬੋਲ ਕਰਨ ਦੇ ਵਿੱਚ ਲੱਗੇ ਰਹਿੰਦੇ ਨੇ, ਆਪਣੀ ਹੀ ਮਾਰਨ ਦੇ ਵਿੱਚ ਲੱਗੇ ਰਹਿੰਦੇ ਨੇ, ਜਿਸ ਤੋਂ ਬਾਅਦ ਅਜਿਹੀਆਂ ਵਾਰਦਾਤਾਂ ਹੁੰਦੀਆਂ ਦਿਖਾਈ ਦਿੰਦੀਆਂ ਨੇ। ਅਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਹੁਣ ਉਹਨਾਂ ਦੀ ਗੱਡੀ ਨੂੰ ਕਬਜ਼ੇ ਦੇ ਵਿੱਚ ਲੈ ਲਿੱਤਾ ਗਿਆ ਹੈ ਤੇ ਕਬਜ਼ੇ ਵਿੱਚ ਲੈ ਕੇ ਸਾਰੀ ਜਾਂਚ ਪੜਤਾਲ ਹੁਣ ਸ਼ੁਰੂ ਕਰ ਦਿੱਤੀ ਹੈ। ਇਹਨਾਂ ਦੀ ਭਾਲ ਹੁਣ ਕੀਤੀ ਜਾ ਰਹੀ ਹੈ। ਸੋ ਬੇਹੱਦ ਹੀ ਇਹ ਵੱਡੀ ਖਬਰ ਹੋ ਜਾਂਦੀ ਹੈ। ਫਰਕ ਪੈਣਾ ਚਾਹੀਦਾ ਹੈ, ਪੈਂਦਾ ਵੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਨਾਈਜੀਰੀਅਨ ਕਿ ਕੁੱਟਮਾਰ ਕਰ ਰਹੇ ਨੇ ਤੇ ਇਸ ਦੀ ਜਾਂਚ ਪੜਤਾਲ ਹੁਣ ਕੀਤੀ ਜਾ ਰਹੀ ਹੈ। ਇਹਨਾਂ ਦੀ ਭਾਲ ਵੀ ਹੁਣ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ।
ਜਦੋਂ ਬਾਹਰੋਂ ਲੋਕ ਆਏ ਤੇ ਉਹ ਦੇਸ਼ ਦੇ ਵਿੱਚ ਰਹਿ ਰਹੇ ਲੋਕਾਂ ਦੀ, ਦੇਸ਼ ਦੇ ਲੋਕਾਂ ਦੀ ਇਸ ਤਰੀਕੇ ਦੇ ਨਾਲ ਕੁੱਟਮਾਰ ਕਰਨ ਤਾਂ ਫਰਕ ਬਹੁਤ ਪੈਂਦਾ ਹੈ। ਦੱਸ ਦਈਏ ਕਿ ਜਿੱਥੇ ਖਬਰ ਸਾਹਮਣੇ ਆ ਰਹੀ ਹੈ ਕਿ ਖਰੜ ਦੇ ਵਿੱਚ ਇੱਕ ਵਿਦਿਆਰਥੀ ਦੀ, ਚੰਡੀਗੜ੍ਹ ਯੂਨੀਵਰਸਿਟੀ ਦੇ ਵਿਦਿਆਰਥੀ ਦੀ ਕੁਝ ਨਾਈਜੀਰੀਅਨ ਦੇ ਵੱਲੋਂ ਬੇਹੱਦ ਕੁੱਟਮਾਰ ਕੀਤੀ ਜਾਂਦੀ ਹੈ। ਇਸ ਤਰੀਕੇ ਦੇ ਨਾਲ ਕੁੱਟਿਆ ਜਾਂਦਾ ਹੈ ਕਿ ਉਸ ਦਾ ਸਿਰ ਫਟ ਜਾਂਦਾ ਹੈ, ਉਸ ਨੂੰ ਗੰਭੀਰ ਸੱਟਾਂ ਲੱਗਦੀਆਂ ਨੇ ਤੇ ਉਸ ਨੂੰ ਹਸਪਤਾਲ ਤੱਕ ਦਾਖਲ ਕਰਵਾਉਣ ਦੀ ਨੌਬਤ ਆ ਜਾਂਦੀ ਹੈ। ਦਰਅਸਲ ਕੁਝ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ਆ ਤਸਵੀਰਾਂ ਜਿਹੜੀਆਂ ਨੇ ਖਰੜ ਦੀਆਂ ਨੇ, ਜਿੱਥੇ ਇੱਕ ਸ਼ਖਸ, ਇੱਕ ਵਿਅਕਤੀ ਜੋ ਕਿ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਸਟੂਡੈਂਟ ਹੈ, ਉਹ ਬਾਈਕ ਤੇ ਹੁੰਦਾ ਹੈ ਤਾਂ ਕੁਝ ਨਾਈਜੀਰੀਅਨ ਜਿਹੜੇ ਨੇ ਉਹ ਗੱਡੀ ਦੇ ਵਿੱਚ ਹੁੰਦੇ ਨੇ। ਕਿਸੇ ਤਰ੍ਹਾਂ ਦੀ ਕੋਈ ਕਹਾ ਸੁਣੀ ਹੁੰਦੀ ਹੈ, ਜਿਸ ਤੋਂ ਬਾਅਦ ਇਹ ਸਾਰੇ ਨਾਈਜੀਰੀਅਨ ਉਤਰ ਕੇ ਉਸ ਵਿਦਿਆਰਥੀ ਤੇ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦੇ ਆ। ਤਸਵੀਰਾਂ ਦੇਖ ਰਹੇ ਹੋ ਕਿੰਨੇ ਲੋਕ ਮਿਲ ਕੇ ਉਸ ਵਿਦਿਆਰਥੀ ਦੀ ਕੁੱਟਮਾਰ ਕਰ ਰਹੇ ਨੇ। ਤਾਂ ਗੰਭੀਰ ਸੱਟਾਂ ਉਸ ਵਿਦਿਆਰਥੀ ਨੂੰ ਲੱਗਦੀਆਂ ਨੇ ਜੋ ਕਿ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਪੜ੍ਹ ਰਿਹਾ ਸੀਗਾ। ਤੇ ਜਦੋਂ ਕੁਝ ਲੋਕ ਉੱਥੇ ਪਹੁੰਚਦੇ ਨੇ, ਉਹਨਾਂ ਲੋਕਾਂ ਦੇ ਵੱਲੋਂ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਤੇ ਉੱਥੇ ਹੀ ਮੌਕੇ ਤੋਂ ਇਹ ਫਰਾਰ ਹੋ ਜਾਂਦੇ ਨੇ, ਰਫੂ ਚੱਕਰ ਹੋ ਜਾਂਦੇ ਨੇ। ਤਾਂ ਫਰਕ ਤਾਂ ਪੈਂਦਾ ਹੈ ਕਿਉਂਕਿ ਜੇ ਬਾਹਰ ਦੇ ਲੋਕ ਆ ਕੇ ਇੱਥੇ ਹੀ ਆਪਣੇ ਹੀ ਲੋਕਾਂ ਨੂੰ, ਆਪਣੇ ਦੇਸ਼ ਦੇ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਕੁੱਟਮਾਰ ਕਰਦੇ ਨੇ ਤਾਂ ਸਵਾਲ ਕਈ ਖੜੇ ਹੋ ਜਾਂਦੇ ਨੇ। ਜਿੱਥੇ ਇੱਕ ਪਾਸੇ ਤੁਸੀਂ ਇੱਥੇ ਆ ਕੇ ਰਹਿ ਰਹੇ ਹੋ ਤੇ ਉੱਥੇ ਹੀ ਦੂਸਰੇ ਪਾਸੇ ਇੱਥੇ ਦੇ ਹੀ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ। ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਰੀਬਨ ਸ਼ਾਮ ਦਾ ਇਹ ਮਾਮਲਾ, ਬੀਤੀ ਸ਼ਾਮ ਦਾ ਇਹ ਮਾਮਲਾ ਹੈ, 7 ਤੋਂ 8 ਵਜੇ ਦੇ ਵਿੱਚ ਵਿੱਚ ਦਾ ਇਹ ਮਾਮਲਾ ਹੈ। ਜਦੋਂ ਇਹ ਸਾਰਾ ਕਾਂਡ ਹੁੰਦਾ ਹੈ ਤੇ ਉੱਥੇ ਮੌਕੇ ਤੇ ਹੀ ਪੁਲਿਸ ਨੂੰ ਬੁਲਾਇਆ ਜਾਂਦਾ ਹੈ ਕਿਉਂਕਿ ਉਸ ਵਿਦਿਆਰਥੀ ਨੂੰ ਗੰਭੀਰ ਸੱਟਾਂ ਲੱਗ ਜਾਂਦੀਆਂ ਨੇ। ਗੰਭੀਰ ਸੱਟ ਲੱਗਦੀ ਹੈ, ਹਸਪਤਾਲ ਦੇ ਵਿੱਚ ਦਾਖਲ ਕਰਾਇਆ ਜਾਂਦਾ ਹੈ, ਸਿਰ ਤੇ ਟਾਂਕੇ ਵੀ ਲੱਗਦੇ ਨੇ, ਇਸ ਤਰੀਕੇ ਦੀ ਸੱਟ ਲੱਗਦੀ ਹੈ। ਤੇ ਦੂਰੋਂ ਦੂਰੋਂ ਲੋਕ ਉੱਥੇ ਪੜ੍ਹਨ ਲਈ ਆਉਂਦੇ ਨੇ ਪੰਜਾਬ ਦੇ ਵਿੱਚੋਂ ਤੇ ਉੱਥੇ ਹੀ ਕੁਝ ਨਾਈਜੀਰੀਅਨਸ ਜਿਹੜੇ ਨੇ ਆਪਣਾ ਹੀ ਹੱਲਾ ਬੋਲ ਕਰਨ ਦੇ ਵਿੱਚ ਲੱਗੇ ਰਹਿੰਦੇ ਨੇ, ਆਪਣੀ ਹੀ ਮਾਰਨ ਦੇ ਵਿੱਚ ਲੱਗੇ ਰਹਿੰਦੇ ਨੇ, ਜਿਸ ਤੋਂ ਬਾਅਦ ਅਜਿਹੀਆਂ ਵਾਰਦਾਤਾਂ ਹੁੰਦੀਆਂ ਦਿਖਾਈ ਦਿੰਦੀਆਂ ਨੇ। ਅਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਹੁਣ ਉਹਨਾਂ ਦੀ ਗੱਡੀ ਨੂੰ ਕਬਜ਼ੇ ਦੇ ਵਿੱਚ ਲੈ ਲਿੱਤਾ ਗਿਆ ਹੈ ਤੇ ਕਬਜ਼ੇ ਵਿੱਚ ਲੈ ਕੇ ਸਾਰੀ ਜਾਂਚ ਪੜਤਾਲ ਹੁਣ ਸ਼ੁਰੂ ਕਰ ਦਿੱਤੀ ਹੈ, ਇਹਨਾਂ ਦੀ ਭਾਲ ਹੁਣ ਕੀਤੀ ਜਾ ਰਹੀ ਹੈ। ਸੋ ਬੇਹੱਦ ਹੀ ਇਹ ਵੱਡੀ ਖਬਰ ਹੋ ਜਾਂਦੀ ਹੈ, ਫਰਕ ਪੈਣਾ ਚਾਹੀਦਾ ਹੈ, ਪੈਂਦਾ ਵੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਨਾਈਜੀਰੀਅਨ ਕਿ ਕੁੱਟਮਾਰ ਕਰ ਰਹੇ ਨੇ ਤੇ ਇਸ ਦੀ ਜਾਂਚ ਪੜਤਾਲ ਹੁਣ ਕੀਤੀ ਜਾ ਰਹੀ ਹੈ, ਇਹਨਾਂ ਦੀ ਭਾਲ ਵੀ ਹੁਣ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਜਦੋਂ ਬਾਹਰੋਂ ਲੋਕ ਆਏ ਤੇ ਉਹ ਦੇਸ਼ ਦੇ ਵਿੱਚ ਰਹਿ ਰਹੇ ਲੋਕਾਂ ਦੀ, ਦੇਸ਼ ਦੇ ਲੋਕਾਂ ਦੀ ਇਸ ਤਰੀਕੇ ਦੇ ਨਾਲ ਕੁੱਟਮਾਰ ਕਰਨ ਤਾਂ ਫਰਕ ਬਹੁਤ ਪੈਂਦਾ ਹੈ। ਦੱਸ ਦਈਏ ਕਿ ਜਿੱਥੇ ਖਬਰ ਸਾਹਮਣੇ ਆ ਰਹੀ ਹੈ ਕਿ ਖਰੜ ਦੇ ਵਿੱਚ ਇੱਕ ਵਿਦਿਆਰਥੀ ਦੀ, ਚੰਡੀਗੜ੍ਹ ਯੂਨੀਵਰਸਿਟੀ ਦੇ ਵਿਦਿਆਰਥੀ ਦੀ ਕੁਝ ਨਾਈਜੀਰੀਅਨ ਦੇ ਵੱਲੋਂ ਬੇਹੱਦ ਕੁੱਟਮਾਰ ਕੀਤੀ ਜਾਂਦੀ ਹੈ। ਇਸ ਤਰੀਕੇ ਦੇ ਨਾਲ ਕੁੱਟਿਆ ਜਾਂਦਾ ਹੈ ਕਿ ਉਸ ਦਾ ਸਿਰ ਫਟ ਜਾਂਦਾ ਹੈ, ਉਸ ਨੂੰ ਗੰਭੀਰ ਸੱਟਾਂ ਲੱਗਦੀਆਂ ਨੇ ਤੇ ਉਸ ਨੂੰ ਹਸਪਤਾਲ ਤੱਕ ਦਾਖਲ ਕਰਵਾਉਣ ਦੀ ਨੌਬਤ ਆ ਜਾਂਦੀ ਹੈ। ਦਰਅਸਲ ਕੁਝ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ਆ ਤਸਵੀਰਾਂ ਜਿਹੜੀਆਂ ਨੇ ਖਰੜ ਦੀਆਂ ਨੇ, ਜਿੱਥੇ ਇੱਕ ਸ਼ਖਸ, ਇੱਕ ਵਿਅਕਤੀ ਜੋ ਕਿ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਸਟੂਡੈਂਟ ਹੈ, ਉਹ ਬਾਈਕ ਤੇ ਹੁੰਦਾ ਹੈ ਤਾਂ ਕੁਝ ਨਾਈਜੀਰੀਅਨ ਜਿਹੜੇ ਨੇ ਉਹ ਗੱਡੀ ਦੇ ਵਿੱਚ ਹੁੰਦੇ ਨੇ। ਕਿਸੇ ਤਰ੍ਹਾਂ ਦੀ ਕੋਈ ਕਹਾ ਸੁਣੀ ਹੁੰਦੀ ਹੈ, ਜਿਸ ਤੋਂ ਬਾਅਦ ਇਹ ਸਾਰੇ ਨਾਈਜੀਰੀਅਨ ਉਤਰ ਕੇ ਉਸ ਵਿਦਿਆਰਥੀ ਤੇ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦੇ ਆ। ਤਸਵੀਰਾਂ ਦੇਖ ਰਹੇ ਹੋ, ਕਿੰਨੇ ਲੋਕ ਮਿਲ ਕੇ ਉਸ ਵਿਦਿਆਰਥੀ ਦੀ ਕੁੱਟਮਾਰ ਕਰ ਰਹੇ ਨੇ। ਤਾਂ ਗੰਭੀਰ ਸੱਟਾਂ ਉਸ ਵਿਦਿਆਰਥੀ ਨੂੰ ਲੱਗਦੀਆਂ ਨੇ, ਜੋ ਕਿ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਪੜ੍ਹ ਰਿਹਾ ਸੀਗਾ। ਤੇ ਜਦੋਂ ਕੁਝ ਲੋਕ ਉੱਥੇ ਪਹੁੰਚਦੇ ਨੇ, ਉਹਨਾਂ ਲੋਕਾਂ ਦੇ ਵੱਲੋਂ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਤੇ ਉੱਥੇ ਹੀ ਮੌਕੇ ਤੋਂ ਇਹ ਫਰਾਰ ਹੋ ਜਾਂਦੇ ਨੇ, ਰਫੂ ਚੱਕਰ ਹੋ ਜਾਂਦੇ ਨੇ। ਤਾਂ ਫਰਕ ਤਾਂ ਪੈਂਦਾ ਹੈ ਕਿਉਂਕਿ ਜੇ ਬਾਹਰ ਦੇ ਲੋਕ ਆ ਕੇ ਇੱਥੇ ਹੀ ਆਪਣੇ ਹੀ ਲੋਕਾਂ ਨੂੰ, ਆਪਣੇ ਦੇਸ਼ ਦੇ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਕੁੱਟਮਾਰ ਕਰਦੇ ਨੇ, ਤਾਂ ਸਵਾਲ ਕਈ ਖੜੇ ਹੋ ਜਾਂਦੇ ਨੇ। ਜਿੱਥੇ ਇੱਕ ਪਾਸੇ ਤੁਸੀਂ ਇੱਥੇ ਆ ਕੇ ਰਹਿ ਰਹੇ ਹੋ ਤੇ ਉੱਥੇ ਹੀ ਦੂਸਰੇ ਪਾਸੇ ਇੱਥੇ ਦੇ ਹੀ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ। ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਰੀਬਨ ਸ਼ਾਮ ਦਾ ਇਹ ਮਾਮਲਾ, ਬੀਤੀ ਸ਼ਾਮ ਦਾ ਇਹ ਮਾਮਲਾ ਹੈ, 7 ਤੋਂ 8 ਵਜੇ ਦੇ ਵਿੱਚ ਵਿੱਚ ਦਾ ਇਹ ਮਾਮਲਾ ਹੈ। ਜਦੋਂ ਇਹ ਸਾਰਾ ਕਾਂਡ ਹੁੰਦਾ ਹੈ ਤੇ ਉੱਥੇ ਮੌਕੇ ਤੇ ਹੀ ਪੁਲਿਸ ਨੂੰ ਬੁਲਾਇਆ ਜਾਂਦਾ ਹੈ, ਕਿਉਂਕਿ ਉਸ ਵਿਦਿਆਰਥੀ ਨੂੰ ਗੰਭੀਰ ਸੱਟਾਂ ਲੱਗ ਜਾਂਦੀਆਂ ਨੇ। ਗੰਭੀਰ ਸੱਟ ਲੱਗਦੀ ਹੈ, ਹਸਪਤਾਲ ਦੇ ਵਿੱਚ ਦਾਖਲ ਕਰਾਇਆ ਜਾਂਦਾ ਹੈ, ਸਿਰ ਤੇ ਟਾਂਕੇ ਵੀ ਲੱਗਦੇ ਨੇ, ਇਸ ਤਰੀਕੇ ਦੀ ਸੱਟ ਲੱਗਦੀ ਹੈ। ਤੇ ਦੂਰੋਂ ਦੂਰੋਂ ਲੋਕ ਉੱਥੇ ਪੜ੍ਹਨ ਲਈ ਆਉਂਦੇ ਨੇ ਪੰਜਾਬ ਦੇ ਵਿੱਚੋਂ, ਤੇ ਉੱਥੇ ਹੀ ਕੁਝ ਨਾਈਜੀਰੀਅਨਸ ਜਿਹੜੇ ਨੇ ਆਪਣਾ ਹੀ ਹੱਲਾ ਬੋਲ ਕਰਨ ਦੇ ਵਿੱਚ ਲੱਗੇ ਰਹਿੰਦੇ ਨੇ, ਆਪਣੀ ਹੀ ਮਾਰਨ ਦੇ ਵਿੱਚ ਲੱਗੇ ਰਹਿੰਦੇ ਨੇ, ਜਿਸ ਤੋਂ ਬਾਅਦ ਅਜਿਹੀਆਂ ਵਾਰਦਾਤਾਂ ਹੁੰਦੀਆਂ ਦਿਖਾਈ ਦਿੰਦੀਆਂ ਨੇ। ਅਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਹੁਣ ਉਹਨਾਂ ਦੀ ਗੱਡੀ ਨੂੰ ਕਬਜ਼ੇ ਦੇ ਵਿੱਚ ਲੈ ਲਿੱਤਾ ਗਿਆ ਹੈ ਤੇ ਕਬਜ਼ੇ ਵਿੱਚ ਲੈ ਕੇ ਸਾਰੀ ਜਾਂਚ ਪੜਤਾਲ ਹੁਣ ਸ਼ੁਰੂ ਕਰ ਦਿੱਤੀ ਹੈ, ਇਹਨਾਂ ਦੀ ਭਾਲ ਹੁਣ ਕੀਤੀ ਜਾ ਰਹੀ ਹੈ। ਸੋ ਬੇਹੱਦ ਹੀ ਇਹ ਵੱਡੀ ਖਬਰ ਹੋ ਜਾਂਦੀ ਹੈ, ਫਰਕ ਪੈਣਾ ਚਾਹੀਦਾ ਹੈ, ਪੈਂਦਾ ਵੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਨਾਈਜੀਰੀਅਨ ਕਿ ਕੁੱਟਮਾਰ ਕਰ ਰਹੇ ਨੇ ਤੇ ਇਸ ਦੀ ਜਾਂਚ ਪੜਤਾਲ ਹੁਣ ਕੀਤੀ ਜਾ ਰਹੀ ਹੈ, ਇਹਨਾਂ ਦੀ ਭਾਲ ਵੀ ਹੁਣ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਜਦੋਂ ਬਾਹਰੋਂ ਲੋਕ ਆਏ ਤੇ ਉਹ ਦੇਸ਼ ਦੇ ਵਿੱਚ ਰਹਿ ਰਹੇ ਲੋਕਾਂ ਦੀ, ਦੇਸ਼ ਦੇ ਲੋਕਾਂ ਦੀ ਇਸ ਤਰੀਕੇ ਦੇ ਨਾਲ ਕੁੱਟਮਾਰ ਕਰਨ, ਤਾਂ ਫਰਕ ਬਹੁਤ ਪੈਂਦਾ ਹੈ। ਦੱਸ ਦਈਏ ਕਿ ਜਿੱਥੇ ਖਬਰ ਸਾਹਮਣੇ ਆ ਰਹੀ ਹੈ ਕਿ ਖਰੜ ਦੇ ਵਿੱਚ ਇੱਕ ਵਿਦਿਆਰਥੀ ਦੀ, ਚੰਡੀਗੜ੍ਹ ਯੂਨੀਵਰਸਿਟੀ ਦੇ ਵਿਦਿਆਰਥੀ ਦੀ ਕੁਝ ਨਾਈਜੀਰੀਅਨ ਦੇ ਵੱਲੋਂ ਬੇਹੱਦ ਕੁੱਟਮਾਰ ਕੀਤੀ ਜਾਂਦੀ ਹੈ। ਇਸ ਤਰੀਕੇ ਦੇ ਨਾਲ ਕੁੱਟਿਆ ਜਾਂਦਾ ਹੈ ਕਿ ਉਸ ਦਾ ਸਿਰ ਫਟ ਜਾਂਦਾ ਹੈ, ਉਸ ਨੂੰ ਗੰਭੀਰ ਸੱਟਾਂ ਲੱਗਦੀਆਂ ਨੇ ਤੇ ਉਸ ਨੂੰ ਹਸਪਤਾਲ ਤੱਕ ਦਾਖਲ ਕਰਵਾਉਣ ਦੀ ਨੌਬਤ ਆ ਜਾਂਦੀ ਹੈ। ਦਰਅਸਲ ਕੁਝ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ਆ ਤਸਵੀਰਾਂ ਜਿਹੜੀਆਂ ਨੇ ਖਰੜ ਦੀਆਂ ਨੇ, ਜਿੱਥੇ ਇੱਕ ਸ਼ਖਸ, ਇੱਕ ਵਿਅਕਤੀ ਜੋ ਕਿ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਸਟੂਡੈਂਟ ਹੈ, ਉਹ ਬਾਈਕ ਤੇ ਹੁੰਦਾ ਹੈ ਤਾਂ ਕੁਝ ਨਾਈਜੀਰੀਅਨ ਜਿਹੜੇ ਨੇ ਉਹ ਗੱਡੀ ਦੇ ਵਿੱਚ ਹੁੰਦੇ ਨੇ। ਕਿਸੇ ਤਰ੍ਹਾਂ ਦੀ ਕੋਈ ਕਹਾ ਸੁਣੀ ਹੁੰਦੀ ਹੈ, ਜਿਸ ਤੋਂ ਬਾਅਦ ਇਹ ਸਾਰੇ ਨਾਈਜੀਰੀਅਨ ਉਤਰ ਕੇ ਉਸ ਵਿਦਿਆਰਥੀ ਤੇ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦੇ ਆ। ਤਸਵੀਰਾਂ ਦੇਖ ਰਹੇ ਹੋ, ਕਿੰਨੇ ਲੋਕ ਮਿਲ ਕੇ ਉਸ ਵਿਦਿਆਰਥੀ ਦੀ ਕੁੱਟਮਾਰ ਕਰ ਰਹੇ ਨੇ। ਤਾਂ ਗੰਭੀਰ ਸੱਟਾਂ ਉਸ ਵਿਦਿਆਰਥੀ ਨੂੰ ਲੱਗਦੀਆਂ ਨੇ, ਜੋ ਕਿ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਪੜ੍ਹ ਰਿਹਾ ਸੀਗਾ। ਤੇ ਜਦੋਂ ਕੁਝ ਲੋਕ ਉੱਥੇ ਪਹੁੰਚਦੇ ਨੇ, ਉਹਨਾਂ ਲੋਕਾਂ ਦੇ ਵੱਲੋਂ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਤੇ ਉੱਥੇ ਹੀ ਮੌਕੇ ਤੋਂ ਇਹ ਫਰਾਰ ਹੋ ਜਾਂਦੇ ਨੇ, ਰਫੂ ਚੱਕਰ ਹੋ ਜਾਂਦੇ ਨੇ। ਤਾਂ ਫਰਕ ਤਾਂ ਪੈਂਦਾ ਹੈ ਕਿਉਂਕਿ ਜੇ ਬਾਹਰ ਦੇ ਲੋਕ ਆ ਕੇ ਇੱਥੇ ਹੀ ਆਪਣੇ ਹੀ ਲੋਕਾਂ ਨੂੰ, ਆਪਣੇ ਦੇਸ਼ ਦੇ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਕੁੱਟਮਾਰ ਕਰਦੇ ਨੇ ਤਾਂ ਸਵਾਲ ਕਈ ਖੜੇ ਹੋ ਜਾਂਦੇ ਨੇ। ਜਿੱਥੇ ਇੱਕ ਪਾਸੇ ਤੁਸੀਂ ਇੱਥੇ ਆ ਕੇ ਰਹਿ ਰਹੇ ਹੋ ਤੇ ਉੱਥੇ ਹੀ ਦੂਸਰੇ ਪਾਸੇ ਇੱਥੇ ਦੇ ਹੀ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ। ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਰੀਬਨ ਸ਼ਾਮ ਦਾ ਇਹ ਮਾਮਲਾ, ਬੀਤੀ ਸ਼ਾਮ ਦਾ ਇਹ ਮਾਮਲਾ ਹੈ, 7 ਤੋਂ 8 ਵਜੇ ਦੇ ਵਿੱਚ ਵਿੱਚ ਦਾ ਇਹ ਮਾਮਲਾ ਹੈ। ਜਦੋਂ ਇਹ ਸਾਰਾ ਕਾਂਡ ਹੁੰਦਾ ਹੈ ਤੇ ਉੱਥੇ ਮੌਕੇ ਤੇ ਹੀ ਪੁਲਿਸ ਨੂੰ ਬੁਲਾਇਆ ਜਾਂਦਾ ਹੈ ਕਿਉਂਕਿ ਉਸ ਵਿਦਿਆਰਥੀ ਨੂੰ ਗੰਭੀਰ ਸੱਟਾਂ ਲੱਗ ਜਾਂਦੀਆਂ ਨੇ। ਗੰਭੀਰ ਸੱਟ ਲੱਗਦੀ ਹੈ, ਹਸਪਤਾਲ ਦੇ ਵਿੱਚ ਦਾਖਲ ਕਰਾਇਆ ਜਾਂਦਾ ਹੈ, ਸਿਰ ਤੇ ਟਾਂਕੇ ਵੀ ਲੱਗਦੇ ਨੇ, ਇਸ ਤਰੀਕੇ ਦੀ ਸੱਟ ਲੱਗਦੀ ਹੈ। ਤੇ ਦੂਰੋਂ ਦੂਰੋਂ ਲੋਕ ਉੱਥੇ ਪੜ੍ਹਨ ਲਈ ਆਉਂਦੇ ਨੇ ਪੰਜਾਬ ਦੇ ਵਿੱਚੋਂ ਤੇ ਉੱਥੇ ਹੀ ਕੁਝ ਨਾਈਜੀਰੀਅਨਸ ਜਿਹੜੇ ਨੇ ਆਪਣਾ ਹੀ ਹੱਲਾ ਬੋਲ ਕਰਨ ਦੇ ਵਿੱਚ ਲੱਗੇ ਰਹਿੰਦੇ ਨੇ, ਆਪਣੀ ਹੀ ਮਾਰਨ ਦੇ ਵਿੱਚ ਲੱਗੇ ਰਹਿੰਦੇ ਨੇ, ਜਿਸ ਤੋਂ ਬਾਅਦ ਅਜਿਹੀਆਂ ਵਾਰਦਾਤਾਂ ਹੁੰਦੀਆਂ ਦਿਖਾਈ ਦਿੰਦੀਆਂ ਨੇ। ਅਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਹੁਣ ਉਹਨਾਂ ਦੀ ਗੱਡੀ ਨੂੰ ਕਬਜ਼ੇ ਦੇ ਵਿੱਚ ਲੈ ਲਿੱਤਾ ਗਿਆ ਹੈ ਤੇ ਕਬਜ਼ੇ ਵਿੱਚ ਲੈ ਕੇ ਸਾਰੀ ਜਾਂਚ ਪੜਤਾਲ ਹੁਣ ਸ਼ੁਰੂ ਕਰ ਦਿੱਤੀ ਹੈ, ਇਹਨਾਂ ਦੀ ਭਾਲ ਹੁਣ ਕੀਤੀ ਜਾ ਰਹੀ ਹੈ। ਸੋ ਬੇਹੱਦ ਹੀ ਇਹ ਵੱਡੀ ਖਬਰ ਹੋ ਜਾਂਦੀ ਹੈ, ਫਰਕ ਪੈਣਾ ਚਾਹੀਦਾ ਹੈ, ਪੈਂਦਾ ਵੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਨਾਈਜੀਰੀਅਨ ਕਿ ਕੁੱਟਮਾਰ ਕਰ ਰਹੇ ਨੇ ਤੇ ਇਸ ਦੀ ਜਾਂਚ ਪੜਤਾਲ ਹੁਣ ਕੀਤੀ ਜਾ ਰਹੀ ਹੈ, ਇਹਨਾਂ ਦੀ ਭਾਲ ਵੀ ਹੁਣ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਜਦੋਂ ਬਾਹਰੋਂ ਲੋਕ ਆਏ ਤੇ ਉਹ ਦੇਸ਼ ਦੇ ਵਿੱਚ ਰਹਿ ਰਹੇ ਲੋਕਾਂ ਦੀ, ਦੇਸ਼ ਦੇ ਲੋਕਾਂ ਦੀ ਇਸ ਤਰੀਕੇ ਦੇ ਨਾਲ ਕੁੱਟਮਾਰ ਕਰਨ ਤਾਂ ਫਰਕ ਬਹੁਤ ਪੈਂਦਾ ਹੈ। ਦੱਸ ਦਈਏ ਕਿ ਜਿੱਥੇ ਖਬਰ ਸਾਹਮਣੇ ਆ ਰਹੀ ਹੈ ਕਿ ਖਰੜ ਦੇ ਵਿੱਚ ਇੱਕ ਵਿਦਿਆਰਥੀ ਦੀ, ਚੰਡੀਗੜ੍ਹ ਯੂਨੀਵਰਸਿਟੀ ਦੇ ਵਿਦਿਆਰਥੀ ਦੀ ਕੁਝ ਨਾਈਜੀਰੀਅਨ ਦੇ ਵੱਲੋਂ ਬੇਹੱਦ ਕੁੱਟਮਾਰ ਕੀਤੀ ਜਾਂਦੀ ਹੈ। ਇਸ ਤਰੀਕੇ ਦੇ ਨਾਲ ਕੁੱਟਿਆ ਜਾਂਦਾ ਹੈ ਕਿ ਉਸ ਦਾ ਸਿਰ ਫਟ ਜਾਂਦਾ ਹੈ, ਉਸ ਨੂੰ ਗੰਭੀਰ ਸੱਟਾਂ ਲੱਗਦੀਆਂ ਨੇ ਤੇ ਉਸ ਨੂੰ ਹਸਪਤਾਲ ਤੱਕ ਦਾਖਲ ਕਰਵਾਉਣ ਦੀ ਨੌਬਤ ਆ ਜਾਂਦੀ ਹੈ। ਦਰਅਸਲ ਕੁਝ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ਆ ਤਸਵੀਰਾਂ ਜਿਹੜੀਆਂ ਨੇ ਖਰੜ ਦੀਆਂ ਨੇ, ਜਿੱਥੇ ਇੱਕ ਸ਼ਖਸ, ਇੱਕ ਵਿਅਕਤੀ ਜੋ ਕਿ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਸਟੂਡੈਂਟ ਹੈ, ਉਹ ਬਾਈਕ ਤੇ ਹੁੰਦਾ ਹੈ ਤਾਂ ਕੁਝ ਨਾਈਜੀਰੀਅਨ ਜਿਹੜੇ ਨੇ ਉਹ ਗੱਡੀ ਦੇ ਵਿੱਚ ਹੁੰਦੇ ਨੇ। ਕਿਸੇ ਤਰ੍ਹਾਂ ਦੀ ਕੋਈ ਕਹਾ ਸੁਣੀ ਹੁੰਦੀ ਹੈ, ਜਿਸ ਤੋਂ ਬਾਅਦ ਇਹ ਸਾਰੇ ਨਾਈਜੀਰੀਅਨ ਉਤਰ ਕੇ ਉਸ ਵਿਦਿਆਰਥੀ ਤੇ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦੇ ਆ। ਤਸਵੀਰਾਂ ਦੇਖ ਰਹੇ ਹੋ ਕਿੰਨੇ ਲੋਕ ਮਿਲ ਕੇ ਉਸ ਵਿਦਿਆਰਥੀ ਦੀ ਕੁੱਟਮਾਰ ਕਰ ਰਹੇ ਨੇ। ਤਾਂ ਗੰਭੀਰ ਸੱਟਾਂ ਉਸ ਵਿਦਿਆਰਥੀ ਨੂੰ ਲੱਗਦੀਆਂ ਨੇ ਜੋ ਕਿ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਪੜ੍ਹ ਰਿਹਾ ਸੀਗਾ। ਤੇ ਜਦੋਂ ਕੁਝ ਲੋਕ ਉੱਥੇ ਪਹੁੰਚਦੇ ਨੇ, ਉਹਨਾਂ ਲੋਕਾਂ ਦੇ ਵੱਲੋਂ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਤੇ ਉੱਥੇ ਹੀ ਮੌਕੇ ਤੋਂ ਇਹ ਫਰਾਰ ਹੋ ਜਾਂਦੇ ਨੇ, ਰਫੂ ਚੱਕਰ ਹੋ ਜਾਂਦੇ ਨੇ। ਤਾਂ ਫਰਕ ਤਾਂ ਪੈਂਦਾ ਹੈ ਕਿਉਂਕਿ ਜੇ ਬਾਹਰ ਦੇ ਲੋਕ ਆ ਕੇ ਇੱਥੇ ਹੀ ਆਪਣੇ ਹੀ ਲੋਕਾਂ ਨੂੰ, ਆਪਣੇ ਦੇਸ਼ ਦੇ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਕੁੱਟਮਾਰ ਕਰਦੇ ਨੇ ਤਾਂ ਸਵਾਲ ਕਈ ਖੜੇ ਹੋ ਜਾਂਦੇ ਨੇ। ਜਿੱਥੇ ਇੱਕ ਪਾਸੇ ਤੁਸੀਂ ਇੱਥੇ ਆ ਕੇ ਰਹਿ ਰਹੇ ਹੋ ਤੇ ਉੱਥੇ ਹੀ ਦੂਸਰੇ ਪਾਸੇ ਇੱਥੇ ਦੇ ਹੀ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ। ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਰੀਬਨ ਸ਼ਾਮ ਦਾ ਇਹ ਮਾਮਲਾ, ਬੀਤੀ ਸ਼ਾਮ ਦਾ ਇਹ ਮਾਮਲਾ ਹੈ, 7 ਤੋਂ 8 ਵਜੇ ਦੇ ਵਿੱਚ ਵਿੱਚ ਦਾ ਇਹ ਮਾਮਲਾ ਹੈ, ਜਦੋਂ ਇਹ ਸਾਰਾ ਕਾਂਡ ਹੁੰਦਾ ਹੈ ਤੇ ਉੱਥੇ ਮੌਕੇ ਤੇ ਹੀ ਪੁਲਿਸ ਨੂੰ ਬੁਲਾਇਆ ਜਾਂਦਾ ਹੈ, ਕਿਉਂਕਿ ਉਸ ਵਿਦਿਆਰਥੀ ਨੂੰ ਗੰਭੀਰ ਸੱਟਾਂ ਲੱਗ ਜਾਂਦੀਆਂ ਨੇ। ਗੰਭੀਰ ਸੱਟ ਲੱਗਦੀ ਹੈ, ਹਸਪਤਾਲ ਦੇ ਵਿੱਚ ਦਾਖਲ ਕਰਾਇਆ ਜਾਂਦਾ ਹੈ, ਸਿਰ ਤੇ ਟਾਂਕੇ ਵੀ ਲੱਗਦੇ ਨੇ, ਇਸ ਤਰੀਕੇ ਦੀ ਸੱਟ ਲੱਗਦੀ ਹੈ। ਤੇ ਦੂਰੋਂ ਦੂਰੋਂ ਲੋਕ ਉੱਥੇ ਪੜ੍ਹਨ ਲਈ ਆਉਂਦੇ ਨੇ ਪੰਜਾਬ ਦੇ ਵਿੱਚੋਂ, ਤੇ ਉੱਥੇ ਹੀ ਕੁਝ ਨਾਈਜੀਰੀਅਨਸ ਜਿਹੜੇ ਨੇ ਆਪਣਾ ਹੀ ਹੱਲਾ ਬੋਲ ਕਰਨ ਦੇ ਵਿੱਚ ਲੱਗੇ ਰਹਿੰਦੇ ਨੇ, ਆਪਣੀ ਹੀ ਮਾਰਨ ਦੇ ਵਿੱਚ ਲੱਗੇ ਰਹਿੰਦੇ ਨੇ, ਜਿਸ ਤੋਂ ਬਾਅਦ ਅਜਿਹੀਆਂ ਵਾਰਦਾਤਾਂ ਹੁੰਦੀਆਂ ਦਿਖਾਈ ਦਿੰਦੀਆਂ ਨੇ। ਅਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਹੁਣ ਉਹਨਾਂ ਦੀ ਗੱਡੀ ਨੂੰ ਕਬਜ਼ੇ ਦੇ ਵਿੱਚ ਲੈ ਲਿੱਤਾ ਗਿਆ ਹੈ ਤੇ ਕਬਜ਼ੇ ਵਿੱਚ ਲੈ ਕੇ ਸਾਰੀ ਜਾਂਚ ਪੜਤਾਲ ਹੁਣ ਸ਼ੁਰੂ ਕਰ ਦਿੱਤੀ ਹੈ। ਇਹਨਾਂ ਦੀ ਭਾਲ ਹੁਣ ਕੀਤੀ ਜਾ ਰਹੀ ਹੈ। ਸੋ ਬੇਹੱਦ ਹੀ ਇਹ ਵੱਡੀ ਖਬਰ ਹੋ ਜਾਂਦੀ ਹੈ, ਫਰਕ ਪੈਣਾ ਚਾਹੀਦਾ ਹੈ, ਪੈਂਦਾ ਵੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਨਾਈਜੀਰੀਅਨ ਕਿ ਕੁੱਟਮਾਰ ਕਰ ਰਹੇ ਨੇ ਤੇ ਇਸ ਦੀ ਜਾਂਚ ਪੜਤਾਲ ਹੁਣ ਕੀਤੀ ਜਾ ਰਹੀ ਹੈ। ਇਹਨਾਂ ਦੀ ਭਾਲ ਵੀ ਹੁਣ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਜਦੋਂ ਬਾਹਰੋਂ ਲੋਕ ਆਏ ਤੇ ਉਹ ਦੇਸ਼ ਦੇ ਵਿੱਚ ਰਹਿ ਰਹੇ ਲੋਕਾਂ ਦੀ, ਦੇਸ਼ ਦੇ ਲੋਕਾਂ ਦੀ ਇਸ ਤਰੀਕੇ ਦੇ ਨਾਲ ਕੁੱਟਮਾਰ ਕਰਨ ਤਾਂ ਫਰਕ ਬਹੁਤ ਪੈਂਦਾ ਹੈ। ਦੱਸ ਦਈਏ ਕਿ ਜਿੱਥੇ ਖਬਰ ਸਾਹਮਣੇ ਆ ਰਹੀ ਹੈ ਕਿ ਖਰੜ ਦੇ ਵਿੱਚ ਇੱਕ ਵਿਦਿਆਰਥੀ ਦੀ, ਚੰਡੀਗੜ੍ਹ ਯੂਨੀਵਰਸਿਟੀ ਦੇ ਵਿਦਿਆਰਥੀ ਦੀ ਕੁਝ ਨਾਈਜੀਰੀਅਨ ਦੇ ਵੱਲੋਂ ਬੇਹੱਦ ਕੁੱਟਮਾਰ ਕੀਤੀ ਜਾਂਦੀ ਹੈ। ਇਸ ਤਰੀਕੇ ਦੇ ਨਾਲ ਕੁੱਟਿਆ ਜਾਂਦਾ ਹੈ ਕਿ ਉਸ ਦਾ ਸਿਰ ਫਟ ਜਾਂਦਾ ਹੈ, ਉਸ ਨੂੰ ਗੰਭੀਰ ਸੱਟਾਂ ਲੱਗਦੀਆਂ ਨੇ ਤੇ ਉਸ ਨੂੰ ਹਸਪਤਾਲ ਤੱਕ ਦਾਖਲ ਕਰਵਾਉਣ ਦੀ ਨੌਬਤ ਆ ਜਾਂਦੀ ਹੈ। ਦਰਅਸਲ ਕੁਝ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ਆ ਤਸਵੀਰਾਂ ਜਿਹੜੀਆਂ ਨੇ ਖਰੜ ਦੀਆਂ ਨੇ, ਜਿੱਥੇ ਇੱਕ ਸ਼ਖਸ, ਇੱਕ ਵਿਅਕਤੀ ਜੋ ਕਿ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਸਟੂਡੈਂਟ ਹੈ, ਉਹ ਬਾਈਕ ਤੇ ਹੁੰਦਾ ਹੈ ਤਾਂ ਕੁਝ ਨਾਈਜੀਰੀਅਨ ਜਿਹੜੇ ਨੇ ਉਹ ਗੱਡੀ ਦੇ ਵਿੱਚ ਹੁੰਦੇ ਨੇ। ਕਿਸੇ ਤਰ੍ਹਾਂ ਦੀ ਕੋਈ ਕਹਾ ਸੁਣੀ ਹੁੰਦੀ ਹੈ, ਜਿਸ ਤੋਂ ਬਾਅਦ ਇਹ ਸਾਰੇ ਨਾਈਜੀਰੀਅਨ ਉਤਰ ਕੇ ਉਸ ਵਿਦਿਆਰਥੀ ਤੇ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦੇ ਆ। ਤਸਵੀਰਾਂ ਦੇਖ ਰਹੇ ਹੋ, ਕਿੰਨੇ ਲੋਕ ਮਿਲ ਕੇ ਉਸ ਵਿਦਿਆਰਥੀ ਦੀ ਕੁੱਟਮਾਰ ਕਰ ਰਹੇ ਨੇ। ਤਾਂ ਗੰਭੀਰ ਸੱਟਾਂ ਉਸ ਵਿਦਿਆਰਥੀ ਨੂੰ ਲੱਗਦੀਆਂ ਨੇ ਜੋ ਕਿ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਪੜ੍ਹ ਰਿਹਾ ਸੀਗਾ। ਤੇ ਜਦੋਂ ਕੁਝ ਲੋਕ ਉੱਥੇ ਪਹੁੰਚਦੇ ਨੇ, ਉਹਨਾਂ ਲੋਕਾਂ ਦੇ ਵੱਲੋਂ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਤੇ ਉੱਥੇ ਹੀ ਮੌਕੇ ਤੋਂ ਇਹ ਫਰਾਰ ਹੋ ਜਾਂਦੇ ਨੇ, ਰਫੂ ਚੱਕਰ ਹੋ ਜਾਂਦੇ ਨੇ। ਤਾਂ ਫਰਕ ਤਾਂ ਪੈਂਦਾ ਹੈ ਕਿਉਂਕਿ ਜੇ ਬਾਹਰ ਦੇ ਲੋਕ ਆ ਕੇ ਇੱਥੇ ਹੀ ਆਪਣੇ ਹੀ ਲੋਕਾਂ ਨੂੰ, ਆਪਣੇ ਦੇਸ਼ ਦੇ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਕੁੱਟਮਾਰ ਕਰਦੇ ਨੇ ਤਾਂ ਸਵਾਲ ਕਈ ਖੜੇ ਹੋ ਜਾਂਦੇ ਨੇ। ਜਿੱਥੇ ਇੱਕ ਪਾਸੇ ਤੁਸੀਂ ਇੱਥੇ ਆ ਕੇ ਰਹਿ ਰਹੇ ਹੋ ਤੇ ਉੱਥੇ ਹੀ ਦੂਸਰੇ ਪਾਸੇ ਇੱਥੇ ਦੇ ਹੀ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ। ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਰੀਬਨ ਸ਼ਾਮ ਦਾ ਇਹ ਮਾਮਲਾ, ਬੀਤੀ ਸ਼ਾਮ ਦਾ ਇਹ ਮਾਮਲਾ ਹੈ। 7 ਤੋਂ 8 ਵਜੇ ਦੇ ਵਿੱਚ ਵਿੱਚ ਦਾ ਇਹ ਮਾਮਲਾ ਹੈ, ਜਦੋਂ ਇਹ ਸਾਰਾ ਕਾਂਡ ਹੁੰਦਾ ਹੈ ਤੇ ਉੱਥੇ ਮੌਕੇ ਤੇ ਹੀ ਪੁਲਿਸ ਨੂੰ ਬੁਲਾਇਆ ਜਾਂਦਾ ਹੈ, ਕਿਉਂਕਿ ਉਸ ਵਿਦਿਆਰਥੀ ਨੂੰ ਗੰਭੀਰ ਸੱਟਾਂ ਲੱਗ ਜਾਂਦੀਆਂ ਨੇ। ਗੰਭੀਰ ਸੱਟ ਲੱਗਦੀ ਹੈ, ਹਸਪਤਾਲ ਦੇ ਵਿੱਚ ਦਾਖਲ ਕਰਾਇਆ ਜਾਂਦਾ ਹੈ, ਸਿਰ ਤੇ ਟਾਂਕੇ ਵੀ ਲੱਗਦੇ ਨੇ, ਇਸ ਤਰੀਕੇ ਦੀ ਸੱਟ ਲੱਗਦੀ ਹੈ। ਤੇ ਦੂਰੋਂ ਦੂਰੋਂ ਲੋਕ ਉੱਥੇ ਪੜ੍ਹਨ ਲਈ ਆਉਂਦੇ ਨੇ ਪੰਜਾਬ ਦੇ ਵਿੱਚੋਂ, ਤੇ ਉੱਥੇ ਹੀ ਕੁਝ ਨਾਈਜੀਰੀਅਨਸ ਜਿਹੜੇ ਨੇ ਆਪਣਾ ਹੀ ਹੱਲਾ ਬੋਲ ਕਰਨ ਦੇ ਵਿੱਚ ਲੱਗੇ ਰਹਿੰਦੇ ਨੇ, ਆਪਣੀ ਹੀ ਮਾਰਨ ਦੇ ਵਿੱਚ ਲੱਗੇ ਰਹਿੰਦੇ ਨੇ, ਜਿਸ ਤੋਂ ਬਾਅਦ ਅਜਿਹੀਆਂ ਵਾਰਦਾਤਾਂ ਹੁੰਦੀਆਂ ਦਿਖਾਈ ਦਿੰਦੀਆਂ ਨੇ। ਅਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਹੁਣ ਉਹਨਾਂ ਦੀ ਗੱਡੀ ਨੂੰ ਕਬਜ਼ੇ ਦੇ ਵਿੱਚ ਲੈ ਲਿੱਤਾ ਗਿਆ ਹੈ ਤੇ ਕਬਜ਼ੇ ਵਿੱਚ ਲੈ ਕੇ ਸਾਰੀ ਜਾਂਚ ਪੜਤਾਲ ਹੁਣ ਸ਼ੁਰੂ ਕਰ ਦਿੱਤੀ ਹੈ। ਇਹਨਾਂ ਦੀ ਭਾਲ ਹੁਣ ਕੀਤੀ ਜਾ ਰਹੀ ਹੈ। ਸੋ ਬੇਹੱਦ ਹੀ ਇਹ ਵੱਡੀ ਖਬਰ ਹੋ ਜਾਂਦੀ ਹੈ। ਫਰਕ ਪੈਣਾ ਚਾਹੀਦਾ ਹੈ, ਪੈਂਦਾ ਵੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਨਾਈਜੀਰੀਅਨ ਕਿ ਕੁੱਟਮਾਰ ਕਰ ਰਹੇ ਨੇ ਤੇ ਇਸ ਦੀ ਜਾਂਚ ਪੜਤਾਲ ਹੁਣ ਕੀਤੀ ਜਾ ਰਹੀ ਹੈ। ਇਹਨਾਂ ਦੀ ਭਾਲ ਵੀ ਹੁਣ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਜਦੋਂ ਬਾਹਰੋਂ ਲੋਕ ਆਏ ਤੇ ਉਹ ਦੇਸ਼ ਦੇ ਵਿੱਚ ਰਹਿ ਰਹੇ ਲੋਕਾਂ ਦੀ, ਦੇਸ਼ ਦੇ ਲੋਕਾਂ ਦੀ ਇਸ ਤਰੀਕੇ ਦੇ ਨਾਲ ਕੁੱਟਮਾਰ ਕਰਨ ਤਾਂ ਫਰਕ ਬਹੁਤ ਪੈਂਦਾ ਹੈ। ਦੱਸ ਦਈਏ ਕਿ ਜਿੱਥੇ ਖਬਰ ਸਾਹਮਣੇ ਆ ਰਹੀ ਹੈ ਕਿ ਖਰੜ ਦੇ ਵਿੱਚ ਇੱਕ ਵਿਦਿਆਰਥੀ ਦੀ, ਚੰਡੀਗੜ੍ਹ ਯੂਨੀਵਰਸਿਟੀ ਦੇ ਵਿਦਿਆਰਥੀ ਦੀ ਕੁਝ ਨਾਈਜੀਰੀਅਨ ਦੇ ਵੱਲੋਂ ਬੇਹੱਦ ਕੁੱਟਮਾਰ ਕੀਤੀ ਜਾਂਦੀ ਹੈ। ਇਸ ਤਰੀਕੇ ਦੇ ਨਾਲ ਕੁੱਟਿਆ ਜਾਂਦਾ ਹੈ ਕਿ ਉਸ ਦਾ ਸਿਰ ਫਟ ਜਾਂਦਾ ਹੈ, ਉਸ ਨੂੰ ਗੰਭੀਰ ਸੱਟਾਂ ਲੱਗਦੀਆਂ ਨੇ ਤੇ ਉਸ ਨੂੰ ਹਸਪਤਾਲ ਤੱਕ ਦਾਖਲ ਕਰਵਾਉਣ ਦੀ ਨੌਬਤ ਆ ਜਾਂਦੀ ਹੈ। ਦਰਅਸਲ ਕੁਝ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ਆ ਤਸਵੀਰਾਂ ਜਿਹੜੀਆਂ ਨੇ ਖਰੜ ਦੀਆਂ ਨੇ, ਜਿੱਥੇ ਇੱਕ ਸ਼ਖਸ, ਇੱਕ ਵਿਅਕਤੀ ਜੋ ਕਿ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਸਟੂਡੈਂਟ ਹੈ, ਉਹ ਬਾਈਕ ਤੇ ਹੁੰਦਾ ਹੈ ਤਾਂ ਕੁਝ ਨਾਈਜੀਰੀਅਨ ਜਿਹੜੇ ਨੇ ਉਹ ਗੱਡੀ ਦੇ ਵਿੱਚ ਹੁੰਦੇ ਨੇ। ਕਿਸੇ ਤਰ੍ਹਾਂ ਦੀ ਕੋਈ ਕਹਾ ਸੁਣੀ ਹੁੰਦੀ ਹੈ, ਜਿਸ ਤੋਂ ਬਾਅਦ ਇਹ ਸਾਰੇ ਨਾਈਜੀਰੀਅਨ ਉਤਰ ਕੇ ਉਸ ਵਿਦਿਆਰਥੀ ਤੇ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦੇ ਆ। ਤਸਵੀਰਾਂ ਦੇਖ ਰਹੇ ਹੋ ਕਿੰਨੇ ਲੋਕ ਮਿਲ ਕੇ ਉਸ ਵਿਦਿਆਰਥੀ ਦੀ ਕੁੱਟਮਾਰ ਕਰ ਰਹੇ ਨੇ। ਤਾਂ ਗੰਭੀਰ ਸੱਟਾਂ ਉਸ ਵਿਦਿਆਰਥੀ ਨੂੰ ਲੱਗਦੀਆਂ ਨੇ ਜੋ ਕਿ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਪੜ੍ਹ ਰਿਹਾ ਸੀਗਾ। ਤੇ ਜਦੋਂ ਕੁਝ ਲੋਕ ਉੱਥੇ ਪਹੁੰਚਦੇ ਨੇ, ਉਹਨਾਂ ਲੋਕਾਂ ਦੇ ਵੱਲੋਂ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਤੇ ਉੱਥੇ ਹੀ ਮੌਕੇ ਤੋਂ ਇਹ ਫਰਾਰ ਹੋ ਜਾਂਦੇ ਨੇ, ਰਫੂ ਚੱਕਰ ਹੋ ਜਾਂਦੇ ਨੇ। ਤਾਂ ਫਰਕ ਤਾਂ ਪੈਂਦਾ ਹੈ ਕਿਉਂਕਿ ਜੇ ਬਾਹਰ ਦੇ ਲੋਕ ਆ ਕੇ ਇੱਥੇ ਹੀ ਆਪਣੇ ਹੀ ਲੋਕਾਂ ਨੂੰ, ਆਪਣੇ ਦੇਸ਼ ਦੇ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਕੁੱਟਮਾਰ ਕਰਦੇ ਨੇ ਤਾਂ ਸਵਾਲ ਕਈ ਖੜੇ ਹੋ ਜਾਂਦੇ ਨੇ। ਜਿੱਥੇ ਇੱਕ ਪਾਸੇ ਤੁਸੀਂ ਇੱਥੇ ਆ ਕੇ ਰਹਿ ਰਹੇ ਹੋ ਤੇ ਉੱਥੇ ਹੀ ਦੂਸਰੇ ਪਾਸੇ ਇੱਥੇ ਦੇ ਹੀ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ। ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਰੀਬਨ ਸ਼ਾਮ ਦਾ ਇਹ ਮਾਮਲਾ, ਬੀਤੀ ਸ਼ਾਮ ਦਾ ਇਹ ਮਾਮਲਾ ਹੈ, 7 ਤੋਂ 8 ਵਜੇ ਦੇ ਵਿੱਚ ਵਿੱਚ ਦਾ ਇਹ ਮਾਮਲਾ ਹੈ, ਜਦੋਂ ਇਹ ਸਾਰਾ ਕਾਂਡ ਹੁੰਦਾ ਹੈ ਤੇ ਉੱਥੇ ਮੌਕੇ ਤੇ ਹੀ ਪੁਲਿਸ ਨੂੰ ਬੁਲਾਇਆ ਜਾਂਦਾ ਹੈ ਕਿਉਂਕਿ ਉਸ ਵਿਦਿਆਰਥੀ ਨੂੰ ਗੰਭੀਰ ਸੱਟਾਂ ਲੱਗ ਜਾਂਦੀਆਂ ਨੇ। ਗੰਭੀਰ ਸੱਟ ਲੱਗਦੀ ਹੈ, ਹਸਪਤਾਲ ਦੇ ਵਿੱਚ ਦਾਖਲ ਕਰਾਇਆ ਜਾਂਦਾ ਹੈ, ਸਿਰ ਤੇ ਟਾਂਕੇ ਵੀ ਲੱਗਦੇ ਨੇ, ਇਸ ਤਰੀਕੇ ਦੀ ਸੱਟ ਲੱਗਦੀ ਹੈ। ਤੇ ਦੂਰੋਂ ਦੂਰੋਂ ਲੋਕ ਉੱਥੇ ਪੜ੍ਹਨ ਲਈ ਆਉਂਦੇ ਨੇ ਪੰਜਾਬ ਦੇ ਵਿੱਚੋਂ ਤੇ ਉੱਥੇ ਹੀ ਕੁਝ ਨਾਈਜੀਰੀਅਨਸ ਜਿਹੜੇ ਨੇ ਆਪਣਾ ਹੀ ਹੱਲਾ ਬੋਲ ਕਰਨ ਦੇ ਵਿੱਚ ਲੱਗੇ ਰਹਿੰਦੇ ਨੇ, ਆਪਣੀ ਹੀ ਮਾਰਨ ਦੇ ਵਿੱਚ ਲੱਗੇ ਰਹਿੰਦੇ ਨੇ, ਜਿਸ ਤੋਂ ਬਾਅਦ ਅਜਿਹੀਆਂ ਵਾਰਦਾਤਾਂ ਹੁੰਦੀਆਂ ਦਿਖਾਈ ਦਿੰਦੀਆਂ ਨੇ। ਅਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਹੁਣ ਉਹਨਾਂ ਦੀ ਗੱਡੀ ਨੂੰ ਕਬਜ਼ੇ ਦੇ ਵਿੱਚ ਲੈ ਲਿੱਤਾ ਗਿਆ ਹੈ ਤੇ ਕਬਜ਼ੇ ਵਿੱਚ ਲੈ ਕੇ ਸਾਰੀ ਜਾਂਚ ਪੜਤਾਲ ਹੁਣ ਸ਼ੁਰੂ ਕਰ ਦਿੱਤੀ ਹੈ। ਇਹਨਾਂ ਦੀ ਭਾਲ ਹੁਣ ਕੀਤੀ ਜਾ ਰਹੀ ਹੈ। ਸੋ ਬੇਹੱਦ ਹੀ ਇਹ ਵੱਡੀ ਖਬਰ ਹੋ ਜਾਂਦੀ ਹੈ। ਫਰਕ ਪੈਣਾ ਚਾਹੀਦਾ ਹੈ, ਪੈਂਦਾ ਵੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਨਾਈਜੀਰੀਅਨ ਕਿ ਕੁੱਟਮਾਰ ਕਰ ਰਹੇ ਨੇ ਤੇ ਇਸ ਦੀ ਜਾਂਚ ਪੜਤਾਲ ਹੁਣ ਕੀਤੀ ਜਾ ਰਹੀ ਹੈ। ਇਹਨਾਂ ਦੀ ਭਾਲ ਵੀ ਹੁਣ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ।
ਜਦੋਂ ਬਾਹਰੋਂ ਲੋਕ ਆਏ ਤੇ ਉਹ ਦੇਸ਼ ਦੇ ਵਿੱਚ ਰਹਿ ਰਹੇ ਲੋਕਾਂ ਦੀ, ਦੇਸ਼ ਦੇ ਲੋਕਾਂ ਦੀ ਇਸ ਤਰੀਕੇ ਦੇ ਨਾਲ ਕੁੱਟਮਾਰ ਕਰਨ ਤਾਂ ਫਰਕ ਬਹੁਤ ਪੈਂਦਾ ਹੈ। ਦੱਸ ਦਈਏ ਕਿ ਜਿੱਥੇ ਖਬਰ ਸਾਹਮਣੇ ਆ ਰਹੀ ਹੈ ਕਿ ਖਰੜ ਦੇ ਵਿੱਚ ਇੱਕ ਵਿਦਿਆਰਥੀ ਦੀ, ਚੰਡੀਗੜ੍ਹ ਯੂਨੀਵਰਸਿਟੀ ਦੇ ਵਿਦਿਆਰਥੀ ਦੀ ਕੁਝ ਨਾਈਜੀਰੀਅਨ ਦੇ ਵੱਲੋਂ ਬੇਹੱਦ ਕੁੱਟਮਾਰ ਕੀਤੀ ਜਾਂਦੀ ਹੈ। ਇਸ ਤਰੀਕੇ ਦੇ ਨਾਲ ਕੁੱਟਿਆ ਜਾਂਦਾ ਹੈ ਕਿ ਉਸ ਦਾ ਸਿਰ ਫਟ ਜਾਂਦਾ ਹੈ, ਉਸ ਨੂੰ ਗੰਭੀਰ ਸੱਟਾਂ ਲੱਗਦੀਆਂ ਨੇ ਤੇ ਉਸ ਨੂੰ ਹਸਪਤਾਲ ਤੱਕ ਦਾਖਲ ਕਰਵਾਉਣ ਦੀ ਨੌਬਤ ਆ ਜਾਂਦੀ ਹੈ। ਦਰਅਸਲ ਕੁਝ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ਆ ਤਸਵੀਰਾਂ ਜਿਹੜੀਆਂ ਨੇ ਖਰੜ ਦੀਆਂ ਨੇ, ਜਿੱਥੇ ਇੱਕ ਸ਼ਖਸ, ਇੱਕ ਵਿਅਕਤੀ ਜੋ ਕਿ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਸਟੂਡੈਂਟ ਹੈ, ਉਹ ਬਾਈਕ ਤੇ ਹੁੰਦਾ ਹੈ ਤਾਂ ਕੁਝ ਨਾਈਜੀਰੀਅਨ ਜਿਹੜੇ ਨੇ ਉਹ ਗੱਡੀ ਦੇ ਵਿੱਚ ਹੁੰਦੇ ਨੇ। ਕਿਸੇ ਤਰ੍ਹਾਂ ਦੀ ਕੋਈ ਕਹਾ ਸੁਣੀ ਹੁੰਦੀ ਹੈ, ਜਿਸ ਤੋਂ ਬਾਅਦ ਇਹ ਸਾਰੇ ਨਾਈਜੀਰੀਅਨ ਉਤਰ ਕੇ ਉਸ ਵਿਦਿਆਰਥੀ ਤੇ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦੇ ਆ। ਤਸਵੀਰਾਂ ਦੇਖ ਰਹੇ ਹੋ ਕਿੰਨੇ ਲੋਕ ਮਿਲ ਕੇ ਉਸ ਵਿਦਿਆਰਥੀ ਦੀ ਕੁੱਟਮਾਰ ਕਰ ਰਹੇ ਨੇ। ਤਾਂ ਗੰਭੀਰ ਸੱਟਾਂ ਉਸ ਵਿਦਿਆਰਥੀ ਨੂੰ ਲੱਗਦੀਆਂ ਨੇ ਜੋ ਕਿ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਪੜ੍ਹ ਰਿਹਾ ਸੀਗਾ। ਤੇ ਜਦੋਂ ਕੁਝ ਲੋਕ ਉੱਥੇ ਪਹੁੰਚਦੇ ਨੇ, ਉਹਨਾਂ ਲੋਕਾਂ ਦੇ ਵੱਲੋਂ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਤੇ ਉੱਥੇ ਹੀ ਮੌਕੇ ਤੋਂ ਇਹ ਫਰਾਰ ਹੋ ਜਾਂਦੇ ਨੇ, ਰਫੂ ਚੱਕਰ ਹੋ ਜਾਂਦੇ ਨੇ। ਤਾਂ ਫਰਕ ਤਾਂ ਪੈਂਦਾ ਹੈ ਕਿਉਂਕਿ ਜੇ ਬਾਹਰ ਦੇ ਲੋਕ ਆ ਕੇ ਇੱਥੇ ਹੀ ਆਪਣੇ ਹੀ ਲੋਕਾਂ ਨੂੰ, ਆਪਣੇ ਦੇਸ਼ ਦੇ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਕੁੱਟਮਾਰ ਕਰਦੇ ਨੇ ਤਾਂ ਸਵਾਲ ਕਈ ਖੜੇ ਹੋ ਜਾਂਦੇ ਨੇ। ਜਿੱਥੇ ਇੱਕ ਪਾਸੇ ਤੁਸੀਂ ਇੱਥੇ ਆ ਕੇ ਰਹਿ ਰਹੇ ਹੋ ਤੇ ਉੱਥੇ ਹੀ ਦੂਸਰੇ ਪਾਸੇ ਇੱਥੇ ਦੇ ਹੀ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ। ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਰੀਬਨ ਸ਼ਾਮ ਦਾ ਇਹ ਮਾਮਲਾ, ਬੀਤੀ ਸ਼ਾਮ ਦਾ ਇਹ ਮਾਮਲਾ ਹੈ, 7 ਤੋਂ 8 ਵਜੇ ਦੇ ਵਿੱਚ ਵਿੱਚ ਦਾ ਇਹ ਮਾਮਲਾ ਹੈ ਜਦੋਂ ਇਹ ਸਾਰਾ ਕਾਂਡ ਹੁੰਦਾ ਹੈ ਤੇ ਉੱਥੇ ਮੌਕੇ ਤੇ ਹੀ ਪੁਲਿਸ ਨੂੰ ਬੁਲਾਇਆ ਜਾਂਦਾ ਹੈ ਕਿਉਂਕਿ ਉਸ ਵਿਦਿਆਰਥੀ ਨੂੰ ਗੰਭੀਰ ਸੱਟਾਂ ਲੱਗ ਜਾਂਦੀਆਂ ਨੇ। ਗੰਭੀਰ ਸੱਟ ਲੱਗਦੀ ਹੈ, ਹਸਪਤਾਲ ਦੇ ਵਿੱਚ ਦਾਖਲ ਕਰਾਇਆ ਜਾਂਦਾ ਹੈ, ਸਿਰ ਤੇ ਟਾਂਕੇ ਵੀ ਲੱਗਦੇ ਨੇ, ਇਸ ਤਰੀਕੇ ਦੀ ਸੱਟ ਲੱਗਦੀ ਹੈ। ਤੇ ਦੂਰੋਂ ਦੂਰੋਂ ਲੋਕ ਉੱਥੇ ਪੜ੍ਹਨ ਲਈ ਆਉਂਦੇ ਨੇ ਪੰਜਾਬ ਦੇ ਵਿੱਚੋਂ ਤੇ ਉੱਥੇ ਹੀ ਕੁਝ ਨਾਈਜੀਰੀਅਨਸ ਜਿਹੜੇ ਨੇ ਆਪਣਾ ਹੀ ਹੱਲਾ ਬੋਲ ਕਰਨ ਦੇ ਵਿੱਚ ਲੱਗੇ ਰਹਿੰਦੇ ਨੇ, ਆਪਣੀ ਹੀ ਮਾਰਨ ਦੇ ਵਿੱਚ ਲੱਗੇ ਰਹਿੰਦੇ ਨੇ, ਜਿਸ ਤੋਂ ਬਾਅਦ ਅਜਿਹੀਆਂ ਵਾਰਦਾਤਾਂ ਹੁੰਦੀਆਂ ਦਿਖਾਈ ਦਿੰਦੀਆਂ ਨੇ। ਅਜਿਹੀਆਂ ਵਾਰਦਾਤਾਂ ਹੋ ਰਹੀਆਂ ਨੇ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਹੁਣ ਉਹਨਾਂ ਦੀ ਗੱਡੀ ਨੂੰ ਕਬਜ਼ੇ ਦੇ ਵਿੱਚ ਲੈ ਲਿੱਤਾ ਗਿਆ ਹੈ ਤੇ ਕਬਜ਼ੇ ਵਿੱਚ ਲੈ ਕੇ ਸਾਰੀ ਜਾਂਚ ਪੜਤਾਲ ਹੁਣ ਸ਼ੁਰੂ ਕਰ ਦਿੱਤੀ ਹੈ, ਇਹਨਾਂ ਦੀ ਭਾਲ ਹੁਣ ਕੀਤੀ ਜਾ ਰਹੀ ਹੈ। ਸੋ ਬੇਹੱਦ ਹੀ ਇਹ ਵੱਡੀ ਖਬਰ ਹੋ ਜਾਂਦੀ ਹੈ, ਫਰਕ ਪੈਣਾ ਚਾਹੀਦਾ ਹੈ, ਪੈਂਦਾ ਵੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਨਾਈਜੀਰੀਅਨ ਕਿ ਕੁੱਟਮਾਰ ਕਰ ਰਹੇ ਨੇ ਤੇ ਇਸ ਦੀ ਜਾਂਚ ਪੜਤਾਲ ਹੁਣ ਕੀਤੀ ਜਾ ਰਹੀ ਹੈ, ਇਹਨਾਂ ਦੀ ਭਾਲ ਵੀ ਹੁਣ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਜਦੋਂ ਬਾਹਰੋਂ ਲੋਕ ਆਏ ਤੇ ਉਹ ਦੇਸ਼ ਦੇ ਵਿੱਚ ਰਹਿ ਰਹੇ ਲੋਕਾਂ ਦੀ, ਦੇਸ਼ ਦੇ ਲੋਕਾਂ ਦੀ ਇਸ ਤਰੀਕੇ ਦੇ ਨਾਲ ਕੁੱਟਮਾਰ ਕਰਨ ਤਾਂ ਫਰਕ ਬਹੁਤ ਪੈਂਦਾ ਹੈ। ਦੱਸ ਦਈਏ ਕਿ ਜਿੱਥੇ ਖਬਰ ਸਾਹਮਣੇ ਆ ਰਹੀ ਹੈ ਕਿ ਖਰੜ ਦੇ ਵਿੱਚ ਇੱਕ ਵਿਦਿਆਰਥੀ ਦੀ, ਚੰਡੀਗੜ੍ਹ ਯੂਨੀਵਰਸਿਟੀ ਦੇ ਵਿਦਿਆਰਥੀ ਦੀ ਕੁਝ ਨਾਈਜੀਰੀਅਨ ਦੇ ਵੱਲੋਂ ਬੇਹੱਦ ਕੁੱਟਮਾਰ ਕੀਤੀ ਜਾਂਦੀ ਹੈ। ਇਸ ਤਰੀਕੇ ਦੇ ਨਾਲ ਕੁੱਟਿਆ ਜਾਂਦਾ ਹੈ ਕਿ ਉਸ ਦਾ ਸਿਰ ਫਟ ਜਾਂਦਾ ਹੈ, ਉਸ ਨੂੰ ਗੰਭੀਰ ਸੱਟਾਂ ਲੱਗਦੀਆਂ ਨੇ ਤੇ ਉਸ ਨੂੰ ਹਸਪਤਾਲ ਤੱਕ ਦਾਖਲ ਕਰਵਾਉਣ ਦੀ ਨੌਬਤ ਆ ਜਾਂਦੀ ਹੈ। ਦਰਅਸਲ ਕੁਝ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ਆ ਤਸਵੀਰਾਂ ਜਿਹੜੀਆਂ ਨੇ ਖਰੜ ਦੀਆਂ ਨੇ, ਜਿੱਥੇ ਇੱਕ ਸ਼ਖਸ, ਇੱਕ ਵਿਅਕਤੀ ਜੋ ਕਿ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਸਟੂਡੈਂਟ ਹੈ, ਉਹ ਬਾਈਕ ਤੇ ਹੁੰਦਾ ਹੈ ਤਾਂ ਕੁਝ ਨਾਈਜੀਰੀਅਨ ਜਿਹੜੇ ਨੇ ਉਹ ਗੱਡੀ ਦੇ ਵਿੱਚ ਹੁੰਦੇ ਨੇ। ਕਿਸੇ ਤਰ੍ਹਾਂ ਦੀ ਕੋਈ ਕਹਾ ਸੁਣੀ ਹੁੰਦੀ ਹੈ, ਜਿਸ ਤੋਂ ਬਾਅਦ ਇਹ ਸਾਰੇ ਨਾਈਜੀਰੀਅਨ ਉਤਰ ਕੇ ਉਸ ਵਿਦਿਆਰਥੀ ਤੇ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦੇ ਆ। ਤਸਵੀਰਾਂ ਦੇਖ ਰਹੇ ਹੋ, ਕਿੰਨੇ ਲੋਕ ਮਿਲ ਕੇ ਉਸ ਵਿਦਿਆਰਥੀ ਦੀ ਕੁੱਟਮਾਰ ਕਰ ਰਹੇ ਨੇ। ਤਾਂ ਗੰਭੀਰ ਸੱਟਾਂ ਉਸ ਵਿਦਿਆਰਥੀ ਨੂੰ ਲੱਗਦੀਆਂ ਨੇ, ਜੋ ਕਿ ਚੰਡੀਗੜ੍ਹ ਯੂਨੀਵਰਸਿਟੀ ਦੇ ਵਿੱਚ ਪੜ੍ਹ ਰਿਹਾ ਸੀਗਾ। ਤੇ ਜਦੋਂ ਕੁਝ ਲੋਕ ਉੱਥੇ ਪਹੁੰਚਦੇ ਨੇ, ਉਹਨਾਂ ਲੋਕਾਂ ਦੇ ਵੱਲੋਂ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਤੇ ਉੱਥੇ ਹੀ ਮੌਕੇ ਤੋਂ ਇਹ ਫਰਾਰ ਹੋ ਜਾਂਦੇ ਨੇ, ਰਫੂ ਚੱਕਰ ਹੋ ਜਾਂਦੇ ਨੇ। ਤਾਂ ਫਰਕ ਤਾਂ ਪੈਂਦਾ ਹੈ ਕਿਉਂਕਿ ਜੇ ਬਾਹਰ ਦੇ ਲੋਕ ਆ ਕੇ ਇੱਥੇ ਹੀ ਆਪਣੇ ਹੀ ਲੋਕਾਂ ਨੂੰ, ਆਪਣੇ ਦੇਸ਼ ਦੇ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਕੁੱਟਮਾਰ ਕਰਦੇ ਨੇ, ਤਾਂ ਸਵਾਲ ਕਈ ਖੜੇ ਹੋ ਜਾਂਦੇ ਨੇ। ਜਿੱਥੇ ਇੱਕ ਪਾਸੇ ਤੁਸੀਂ ਇੱਥੇ ਆ ਕੇ ਰਹਿ ਰਹੇ ਹੋ ਤੇ ਉੱਥੇ ਹੀ ਦੂਸਰੇ ਪਾਸੇ ਇੱਥੇ ਦੇ ਹੀ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਜਾ ਰਹੀ ਹੈ। ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਰੀਬਨ ਸ਼ਾਮ ਦਾ ਇਹ ਮਾਮਲਾ, ਬੀਤੀ ਸ਼ਾਮ ਦਾ ਇਹ ਮਾਮਲਾ ਹੈ, 7 ਤੋਂ 8 ਵਜੇ ਦੇ ਵਿੱਚ ਵਿੱਚ ਦਾ ਇਹ ਮਾਮਲਾ ਹੈ, ਜਦੋਂ ਇਹ ਸਾਰਾ ਕਾਂਡ ਹੁੰਦਾ ਹੈ ਤੇ ਉੱਥੇ ਮੌਕੇ ਤੇ ਹੀ ਪੁਲਿਸ ਨੂੰ ਬੁਲਾਇਆ ਜਾਂਦਾ ਹੈ ਕਿਉਂਕਿ ਉਸ ਵਿਦਿਆਰਥੀ ਨੂੰ ਗੰਭੀਰ